ਹੋਏ ਸਿਰੇ ਹੀ ਲੱਗਦੇ ਆ। ਆ ਜਾਂਦੀ ਹੈ ਵੀਡੀਓ ਵਿੱਚ। ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਕੁਛ ਕੁ ਮਿੰਟ ਲਾਈਵ ਗੱਲਾਂ ਬਾਤਾਂ ਕਰਾਂਗੇ। ਆਪਣੇ ਨਾਲ ਆਪਣੇ ਭਾਈ ਸਾਹਿਬ ਮਨਦੀਪ ਸਿੰਘ, ਤੇ ਪਿੱਛੇ ਆਪਾਂ ਨੂੰ ਪਤਾ ਹੀ ਆ, ਕੱਲ੍ਹ ਆਇਆ ਸੀ ਬਾਈ ਆਪਣੇ ਨਾਲ ਕੋਨਾ ਸਹਿਣੇ ਵਾਲਾ, ਹਨਾ। ਤੇ ਅੱਜ ਆਪਾਂ ਬਾਈ ਗੱਲਾਂ ਬਾਤਾਂ ਕਰਾਂਗੇ ਦੋ ਚਾਰ ਕੁ ਕੰਮ ਦੀਆਂ, ਤੇ ਇੱਕ ਮੈਸੇਜ ਵੀ ਹੈ ਸਾਰਿਆਂ ਵਾਸਤੇ, ਤੇ ਇਹਦੇ ਬਾਰੇ ਆਪਾਂ ਨੂੰ ਭਾਈ ਮਨਦੀਪ ਸਿੰਘ ਦੱਸਣਗੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜੀ ਆਪਾਂ ਸਮਾਜਿਕ ਦੇ ਵਿੱਚ ਇੱਕ ਮੁੱਦਾ ਨੋਟ ਕੀਤਾ ਸਮਾਜ ਦੇ ਵਿੱਚ ਜਿਹੜਾ ਹੁਣ ਚੱਲ ਰਿਹਾ, ਜੋ ਆਪਾਂ ਸ਼ੁਰੂ ਤੋਂ ਲੈ ਕੇ ਬੇਨਤੀਆਂ ਕਰਦੇ ਆ ਰਹੇ ਹਾਂ, ਜਿਹੜਾ ਦਸੰਬਰ ਮਹੀਨਾ ਹੈ, ਪੋਹ ਦਾ ਮਹੀਨਾ ਹੈ, ਸਫ਼ਰ ਸ਼ਹਾਦਤ ਚੱਲ ਰਿਹਾ, ਜੋ ਕਿ ਸ਼ਹਾਦਤਾਂ ਹੋਈਆਂ ਨੇ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਨਾ, ਜਿਹੜੇ ਵੀਰ ਜਾਂ ਕੋਈ ਵੀ ਪਰਿਵਾਰ ਨੇ, ਚਾਹੇ ਕਿਸੇ ਵੀ ਧਰਮ ਦੇ ਨਾਲ ਰਿਲੇਟਿਵ ਆ, ਕੋਈ ਵੀ ਇਨਸਾਨ ਹਨ, ਕਿਉਂਕਿ ਇਨਸਾਨੀਅਤ ਦੇ ਲਈ, ਸੱਚ ਦੇ ਲਈ ਉਹਨਾਂ ਨੇ ਕੁਰਬਾਨੀ ਕੀਤੀਆਂ। ਪਰ ਕਈ ਮੂਰਖ ਲੋਕ ਨੇ ਜਿਹੜੇ ਆਹ ਦਿਨਾਂ ਦੇ ਵਿੱਚ ਆ ਕੇ ਵੀ ਮਤਲਬ ਕੋਈ ਮੈਰਿਜ ਵਗੈਰਾ ਜਾਂ ਕੋਈ ਵੀ ਇੱਦਾਂ ਦਾ ਖੁਸ਼ੀ ਦਾ ਪ੍ਰੋਗਰਾਮ ਰੱਖ ਲੈਂਦੇ ਨੇ। ਅਤੇ ਇਹ ਅੱਜ ਹੀ ਅਸੀਂ ਨੋਟ ਕੀਤੀ ਇਹ ਗੱਲ, ਕਿਸੇ ਦੇ ਪ੍ਰੋਗਰਾਮ ਸੀਗਾ ਅਤੇ ਬਹੁਤ ਮਨ ਦੁਖੀ ਹੁੰਦਾ ਵੀ ਆਪਾਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਆਪਾਂ ਨਾ ਮਤਲਬ ਮਹਿਸੂਸ ਕਰੀਏ ਵੀ ਜੇਕਰ ਕੋਈ ਸੱਚ ਦੇ ਲਈ ਖੜ੍ਹਦਾ ਹੈ, ਕੋਈ ਐਡੀ ਵੱਡੀ ਕੁਰਬਾਨੀ ਕਰਕੇ ਜਾਂਦਾ, ਵੀ ਸਾਡਾ ਕੁਝ ਫਰਜ਼ ਬਣਦਾ ਉਹਦੇ ਲਈ, ਸਾਡੇ ਕੁਛ ਕੁ ਫਰਜ਼ ਬਣਦੇ ਨੇ। ਇੰਨੇ ਵੀ ਨਾ ਖੁਦਗਰਜ਼ ਹੋਈਏ ਅਸੀਂ ਵੀ ਉਹਨਾਂ ਦੀ ਕੁਰਬਾਨੀ ਨੂੰ ਭੁੱਲ ਜਾਈਏ। ਇਹਦਾ ਕਰਕੇ ਬਸ ਇਹ ਬੇਨਤੀ ਆ ਹੱਥ ਜੋੜ ਕੇ ਵੀ ਆਹ ਦਿਨਾਂ ਦੇ ਵਿੱਚ ਇੱਕ ਮਹੀਨੇ ਨਾਲ ਕਿਧਰੇ ਆਪਾਂ ਨੂੰ ਕੁਛ ਨਹੀਂ ਹੋਣ ਲੱਗਿਆ, ਹੈ ਨਾ।
ਮਨਦੀਪ ਸਿੰਘ ਜੀ, ਜੇ ਆਪਾਂ ਮਹਿਸੂਸ ਕਰੀਏ ਵੀ ਜੇ ਕਾਸ਼ ਕਿਤੇ ਵੀ ਕੋਈ ਆਪਣਾ ਬੱਚਾ ਹੋਵੇ, ਮਨ ਆਪਣੀ ਮਾਂ ਪਿਓ ਹੋਣ, ਵੀ ਕਿਸੇ ਨੂੰ ਬੰਦੀ ਬਣਾ ਕੇ ਰੱਖਿਆ ਜਾਵੇ ਇੰਨੀ ਠੰਡ ਦੇ ਵਿੱਚ ਬਿਨਾਂ ਕੱਪੜਿਆਂ ਤੋਂ, ਮਹਿਸੂਸ ਕੀਤਾ ਜਾਵੇ ਤੇ ਵੀ ਕਿੱਦਾਂ ਦਾ ਦਰਦ ਹੋਊਗਾ।
ਹਾਂਜੀ ਹਾਂਜੀ, ਇਹ ਗੱਲਾਂ ਹੀ ਆ ਬਾਈ, ਬਸ ਸਮਝਣ ਦੀ ਲੋੜ ਆ ਨਾ। ਅਸੀਂ ਲੋਕ ਇੰਨੇ ਕੁ ਖੁਦਗਰਜ਼ ਹੋ ਗਏ ਅੱਜ, ਜਿਹੜੇ ਅਸੀਂ ਮੌਜਾਂ ਮਾਣਦੇ ਹਾਂ ਬਾਈ, ਗੱਡੀਆਂ, ਏ ਸੀ ਲੱਗਿਆ, ਸਿਆਲ ਦੇ ਵਿੱਚ ਅੱਜ ਹੀਟਰ ਲਾਉਂਦੇ ਹਾਂ, ਹੈ ਨਾ, ਕੁਛ ਵੀ ਨਜ਼ਾਰੇ ਜਿੰਨੇ ਲੈਂਦੇ ਨਾ, ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਨੇ, ਵੱਡੀਆਂ ਵੱਡੀਆਂ ਗੱਡੀਆਂ ਕਾਰਾਂ ਸਾਡੇ ਕੋਲ, ਹੈ ਨਾ। ਇਹ ਮੰਨ ਕੇ ਚਲੋ ਵੀ ਜਿਨ੍ਹਾਂ ਦੀ ਅੱਜ ਆਪਾਂ ਗੱਲ ਕਰ ਰਹੇ ਹਾਂ ਨਾ, ਜਿਨ੍ਹਾਂ ਦਾ ਕਰਕੇ ਅਫਸੋਸ ਹੁੰਦਾ, ਜੇ ਉਹ ਕੁਰਬਾਨੀਆਂ ਨਾ ਕਰਦੇ, ਬਾਜਾਂ ਵਾਲੇ ਸੱਚੇ ਪਾਤਸ਼ਾਹ ਆਪਣਾ ਸਰਬੰਸ ਨਾ ਵਾਰਦੇ, ਅੱਜ ਆਪਣੀਆਂ ਸੂਰਤਾਂ, ਆਹ ਦਸਤਾਰਾਂ, ਇਹ ਕੁਝ ਹੋਰ ਹੀ ਹੋਣਾ ਸੀਗਾ ਅੱਜ, ਠੀਕ ਆ ਨਾ। ਅਤੇ ਜਿਹੜੀਆਂ ਜੇ ਅੱਜ ਮਾਣ ਕਰਦੇ ਹਾਂ ਕੋਠੀਆਂ ਦਾ, ਕਿਉਂਕਿ ਜਦੋਂ ਚਾਰ ਕੁ ਪੈਸੇ ਸਾਡੇ ਕੋਲ ਆ ਜਾਂਦੇ ਹੈ ਨਾ, ਅਸੀਂ ਫਿਰ ਰੱਬ ਨੂੰ ਵੀ ਭੁਲਾ ਦਿੰਦੇ ਹਾਂ। ਮਤਲਬ ਇਹ ਚੀਜ਼ਾਂ ਸਾਥੋਂ ਮਤਲਬ ਅਣਜਾਣੇ 'ਚ ਕੋਈ ਨਹੀਂ ਕਰਦਾ। ਜਿਹੜੇ ਹੁਣ ਵਿਆਹ ਸ਼ਾਦੀਆਂ ਰੱਖਿਆ, ਇਹ ਵੀ ਨਹੀਂ ਪਤਾ ਵੀ ਉਹਨਾਂ ਨੂੰ ਪਤਾ ਤਾਂ ਹੈਗਾ ਸਾਰਾ ਕੁਛ, ਹੈ ਨਾ, ਪਰ ਕੀ ਆ ਵੀ ਬਾਈ ਅਸੀਂ ਮਾਇਆ ਦਾ ਸਾਡੇ 'ਤੇ ਜਿਹੜਾ ਮਤਲਬ ਪਰਦਾ ਪੈ ਜਾਂਦਾ। ਪਰ ਇਹ ਨਾ ਭੁੱਲੋ ਵੀ ਖੁਸ਼ੀਆਂ ਦੇਣ ਵਾਲਾ ਵੀ ਉਹੀ ਹੈ ਸਾਨੂੰ, ਹੈ ਨਾ।
ਪਰਮਾਤਮਾ ਤੋਂ ਅਸੀਂ ਸਾਰੀ ਜ਼ਿੰਦਗੀ ਮੰਗਣਾ। ਅੱਜ ਵਿਆਹ ਸਾਡੇ, ਕੱਲ੍ਹ ਨੂੰ ਫਿਰ ਇਹ ਕਿਹੜਾ ਜਿਹੜੀਆਂ ਸੰਸਾਰਕ ਲੋੜਾਂ ਨੇ ਇਹ ਨਿਬੜਦੀਆਂ ਤਾਂ ਹੈ ਨਹੀਂ। ਕੱਲ੍ਹ ਨੂੰ ਸਾਨੂੰ ਬੱਚਿਆਂ ਦੀ ਜ਼ਰੂਰਤ ਹੈ, ਅਸੀਂ ਫਿਰ ਬੱਚਿਆਂ ਦੀਆਂ ਅਰਦਾਸਾਂ ਕਰਦੇ ਕਰਦੇ ਫਿਰਦੇ ਹਾਂ ਨਾ। ਸਾਰੀ ਜ਼ਿੰਦਗੀ ਆਪਾਂ ਪਰਮਾਤਮਾ ਤੋਂ ਮੰਗਣਾ ਹੁੰਦਾ ਬਾਈ। ਇਹਦਾ ਕਰਕੇ ਬਸ ਇਹੀ ਬੇਨਤੀ ਹੈ ਯਾਰ ਵੀ ਆਹ ਦਿਨਾਂ ਦੇ ਵਿੱਚ ਆ ਕੇ ਨਾ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਕਰੋ। ਹੁਣ ਤਾਂ ਸਾਡਾ ਫਰਜ਼ ਬਣਦਾ, ਹੈਗੇ ਵੀ ਨੇ, ਇਹ ਗੱਲ ਨਹੀਂ ਵੀ ਦੁਨੀਆ ਸਾਰੀ ਇੱਕੋ ਜਿਹੀ ਨਹੀਂ, ਪਰ ਇਹੋ ਜਿਹੇ ਗੁਰਸਿੱਖ ਵੀ ਨੇ ਜਿਹੜੇ ਰਾਤਾਂ ਨੂੰ ਉਹਨਾਂ ਦੀ ਯਾਦ ਵਿੱਚ ਜੋਤ ਜਗਾ ਕੇ ਬਹਿੰਦੇ ਨੇ, ਸਿਮਰਨ ਕਰਦੇ ਨੇ। ਆਹ ਸਾਰੇ ਦਾ ਸਾਰਾ ਮਹੀਨਾ ਭੁੰਜੇ ਪੈਂਦੇ ਨੇ, ਮਤਲਬ ਨੀਚੇ ਆਸਣ ਲਾ ਕੇ ਸੌਂਦੇ ਨੇ, ਉਹ ਬੈੱਡ 'ਤੇ ਵੀ ਨਹੀਂ ਸੌਂਦੇ, ਹੈ ਨਾ। ਗੱਲ ਪ੍ਰੇਮ ਦੀ ਆ ਗਈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਅਮਰ ਨੇ, ਉਹਨਾਂ ਨੇ ਤਾਂ ਕਰਤਾ ਜੋ ਆਪਦੇ ਲਈ ਉਹਨਾਂ ਨੂੰ ਮਤਲਬ ਉਹਨਾਂ ਸਹੀ ਸੀ, ਉਹਨਾਂ ਨੇ ਤਾਂ ਆਪਦਾ ਫਰਜ਼ ਨਿਭਾਤਾ।
ਤੇ
ਹੁਣ ਬਾਈ ਸਾਡੇ ਫਰਜ਼ ਬਣਦੇ ਨੇ, ਅਸੀਂ ਆਪਣੇ ਹੋਣ ਦਾ ਫਰਜ਼ ਨਿਭਾਈਏ, ਠੀਕ ਆ ਨਾ। ਅਸੀਂ ਤਾਂ ਮਤਲਬ ਬੇਨਤੀ ਕਰਦੇ ਸੀ ਵੀ ਅੰਮ੍ਰਿਤ ਛਕੀਏ ਆਪਾਂ, ਹੋਰ ਉਹ ਗੱਲਾਂ ਨੂੰ ਤਾਂ ਅਸੀਂ ਬਾਹਲੀ ਦੂਰ ਹਾਂ। ਮੈਨੂੰ ਐਂ ਲੱਗਦਾ ਵੀ ਆਪਾਂ ਇੱਕ ਸੱਚੀ ਸ਼ਰਧਾਂਜਲੀ ਹੀ ਹੈ ਵੀ ਆਪਾਂ ਕੋਈ ਵਿਆਹ ਵੂਹ ਵਗੈਰਾ ਜਿਹੜੇ ਕੋਈ ਖੁਸ਼ੀ ਦਾ ਪ੍ਰੋਗਰਾਮ ਨਾ ਕਰੀਏ ਇਹਨਾਂ ਦਿਨਾਂ ਦੇ ਵਿੱਚ, ਠੀਕ ਆ ਨਾ।
ਇੱਕ ਜਿਹੜੇ ਤੁਹਾਡੇ ਕੋਲੇ ਕੱਲ੍ਹ ਬੱਚੇ ਆਏ ਸੀ ਬਾਬਾ ਜੀ, ਜਿਹਦਾ ਜਨਮ ਦਿਨ ਸੀਗਾ, ਵੀ ਉਹਨਾਂ ਨੇ ਕਿਹੜੇ ਹਿਸਾਬ ਨਾਲ ਜਨਮ ਦਿਨ ਮਨਾਇਆ ਆਹ ਸਮੇਂ ਦੇ ਵਿੱਚ, ਮਾੜੇ ਉਹ ਵੀ ਦੱਸੋ।
ਹੂੰ ਹਾਂ, ਹੁਣ ਆਪਾਂ ਜੇ ਕੋਈ ਇੱਦਾਂ ਦੀ ਗੱਲ ਆ ਬਾਈ, ਮੰਨ ਕੇ ਚਲੋ ਕਿਸੇ ਦਾ ਜਨਮ ਹੀ ਹੋਇਆ ਹੈ ਨਾ, ਇੱਕ ਗੱਲ ਹੋਰ ਕਰ ਦਈਏ ਵੀ ਜਿੱਥੇ ਤੱਕ ਮਹਾਰਾਜ ਨੇ ਸੋਝੀ ਤੇ ਉਹ ਜਨਮ ਮਰਨ ਚੋਂ ਬਾਹਰ ਸੀ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹਨਾਂ ਦੀ ਸਰੀਰਕ ਮੌਤ ਹੋਈ ਹੈ, ਉਹ ਤਾਂ ਅਮਰ ਨੇ ਬਾਈ, ਹੈ ਨਾ। ਪਰ ਯਾਰ ਅਸੀਂ ਮੰਨ ਕੇ ਚਲੋ ਵੀ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰ ਕਰੀਏ, ਉਹਨੇ ਸਾਨੂੰ ਮਤਲਬ ਸੋਚ ਕੇ ਦੇਖੋ ਵੀ ਬਾਬਾ ਅਜੀਤ ਸਿੰਘ ਦੇ ਭਰਾ ਬਣਾਤਾ ਸਾਨੂੰ। ਸਾਡੇ ਕਿੱਡੀ ਮਾਣ ਵਾਲੀ ਗੱਲ ਆ, ਹੈ ਨਾ, ਵੀ ਸਾਨੂੰ ਆਪਦੇ ਪੁੱਤਰਾਂ ਦੇ ਬਰਾਬਰ, ਮਤਲਬ ਕਿੱਡੀਆਂ ਕਿੱਡੀਆਂ ਰੂਹਾਂ ਸੀਗੀਆਂ ਸਾਹਿਬਜ਼ਾਦੇ, ਜਿਨ੍ਹਾਂ ਦੇ ਸਾਨੂੰ ਭਰਾ ਦਾ ਦਰਜਾ ਦੇਤਾ ਮਹਾਰਾਜ ਨੇ, ਹੈ ਨਾ। ਅਤੇ ਅਸੀਂ ਫਿਰ ਹੁਣ ਭਰਾ ਦਾ ਵੀ ਅਸੀਂ ਫਰਜ਼ ਨਿਭਾ ਰਹੇ ਹਾਂ। ਦੱਸੋ ਸਾਡੇ ਕੋਈ ਆਪਦੇ ਨਾਲ ਦਾ ਜੰਮਿਆ ਕੋਈ ਮਤਲਬ ਆਹ ਦਿਨਾਂ ਦੇ ਵਿੱਚ ਡੈਥ ਹੋਈ ਹੋਵੇ ਜਾਂ ਕਿਸੇ ਵੀ ਪ੍ਰਕਾਰ ਨਾਲ, ਹੈ ਨਾ, ਤੁਸੀਂ ਐਂ ਦੇਖੋ ਵੀ ਸੋਚ ਕੇ ਵੀ ਉਹਦੇ ਵਿਆਹ ਰੱਖ ਲਓਗੇ ਘਰੇ? ਜਿਹੜੇ ਬੰਦੇ ਰੱਖਦੇ ਉਹਨਾਂ ਨੂੰ ਕਹਿ ਰਹੇ ਹਾਂ, ਵੈਸੇ ਤਾਂ ਸਾਰੇ ਸੂਝਵਾਨ ਆ, ਪਰ ਕੁਛ ਕੁ ਮੂਰਖ ਲੋਕ ਹੁੰਦੇ ਨੇ ਇਹੋ ਜਿਹੇ। ਆਪਾਂ ਚਲੋ ਕੋਈ ਭੱਦਾ ਸ਼ਬਦ ਵੀ ਨਹੀਂ ਬੋਲਦੇ, ਕਈ ਕਹਿ ਦਿੰਦੇ ਆ ਸਾਡੀ ਮਜਬੂਰੀ ਆ, ਪਰ ਸਾਨੂੰ ਇਹ ਲੱਗਦਾ ਵੀ ਜਿਹੜਾ ਇਹ ਵਿਆਹ ਵਗੈਰਾ ਦਿਨ ਰੱਖਣਾ ਤਾਂ ਆਪਾਂ ਰੱਖਣਾ ਹੁੰਦਾ, ਹੈ ਨਾ। ਐਡੀ ਕੋਈ ਮਜਬੂਰੀ ਨਹੀਂ ਯਾਰ ਵੀ ਆਪਾਂ ਨੂੰ ਸਾਹਿਬਜ਼ਾਦਿਆਂ ਦੇ ਉੱਤੋਂ ਦੀ ਕੋਈ ਹੈਗਾ, ਹੈ ਨਾ। ਅਤੇ ਗਾਹਾਂ ਬੈਰਾਗ ਕਰਨਾ, ਕੋਈ ਉਹਨਾਂ ਦੀ ਯਾਦ 'ਚ ਭਜਨ ਸਿਮਰਨ ਕਰਨਾ, ਅੰਮ੍ਰਿਤ ਛਕ ਲੈਣਾ ਤਾਂ ਬਹੁਤ ਵੱਡੀ ਬਖਸ਼ਿਸ਼ ਆ ਜਿਨ੍ਹਾਂ 'ਤੇ ਹੈਗੀ ਆ, ਜਾਂ ਜਿਹੜੇ ਐਤਕੀ ਛਕ ਰਹੇ ਨੇ ਜਾਂ ਜਿਨ੍ਹਾਂ ਦਾ ਮਨ ਬਣਿਆ ਵਾ, ਉਹਨਾਂ ਨੂੰ ਵਧਾਈਆਂ ਬਈ, ਮੁਬਾਰਕਾਂ ਨੇ, ਹੈ ਨਾ, ਵੀ ਐਤਕੀ ਬਾਜਾਂ ਵਾਲੇ ਦੇ ਧੀਆਂ ਪੁੱਤਰ ਬਣੋਗੇ। ਪਰ ਜਿਹੜੇ ਆਹ ਜਮਾਂ ਹੀ ਨੀਚ ਕੰਮ ਕਰ ਰਹੇ ਹੋ, ਉਹਨਾਂ ਨੂੰ ਬੇਨਤੀ ਆ ਬਾਈ ਬਣ ਕੇ ਯਾਰ, ਆਪਦੇ ਆਸੇ ਪਾਸੇ ਵੀ ਜੇ ਕੋਈ ਇਹੋ ਜਿਹਾ ਦੀਂਦਾ ਗਾ ਆਪਾਂ ਨੂੰ, ਹੈ ਨਾ, ਕੋਈ ਮਿਲਦਾ ਇਨਸਾਨ, ਉਹਨਾਂ ਨੂੰ ਯਾਰ ਘਰੇ ਜਾ ਕੇ ਵੀ ਰਿਕੁਐਸਟ ਕਰ ਦਿਆ ਕਰੋ ਵੀ ਬਾਈ ਬਣ ਕੇ ਆਹ ਕੰਮ ਨਾ ਕਰੋ।
ਤੇ ਬਾਈ ਇੱਕ ਇੱਕ ਕਹਿੰਦੇ ਵੀ ਕ੍ਰਿਸਮਸ ਦਾ ਵੀ ਦਿਨ ਆ ਰਿਹਾ ਕਹਿੰਦੇ,
ਹਾਂ ਦੇਖੋ ਕੋਲੇ ਹੁੰਦਾ ਬਾਈ, ਜਿਹੜਾ ਹੁਣ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਉਂਦਾ ਕ੍ਰਿਸਮਸ ਦਾ ਜਿਹੜਾ ਦਿਨ ਆ, ਹੈ ਨਾ, ਅਤੇ ਮਤਲਬ ਆਪਣਾ ਤਾਂ ਦੇਖੋ ਕੋਈ ਉਹਦੇ ਨਾਲ ਲੈਣਾ ਦੇਣਾ ਵੀ ਹੈ ਨਹੀਂ ਗਾ ਵੈਸੇ, ਅਤੇ ਜੇ ਹੁੰਦਾ ਵੀ ਫਿਰ ਵੀ ਯਾਰ ਆਪਾਂ ਹਰ ਇੱਕ ਖੁਸ਼ੀ ਛੱਡ ਸਕਦੇ ਹਾਂ।
ਉਸੇ ਦਿਨ ਦਾ ਹੀ ਹੈ ਜੀ, ਤੇਰਾਂ ਪੋਹ ਦਾ ਹੀ ਕਹਿੰਦੇ।
ਜੇ ਆਪਦੇ ਘਰੇ ਗੱਲ ਕੋਈ ਹੋਈ ਹੋਵੇ, ਹੈ ਨਾ, ਫਿਰ ਵੀ ਆਪਾਂ ਛੱਡਦੇ ਹੀ ਹਾਂ ਨਾ, ਫਿਰ ਸਾਰੇ ਤਿਉਹਾਰ ਭੁੱਲ ਜਾਂਦੇ ਆਪਾਂ ਵੀ ਕਿਉਂ ਨਹੀਂ ਅਸੀਂ ਉਹਨਾਂ ਨੂੰ ਆਪਦੇ ਕਿਉਂ ਨਹੀਂ।
ਕੀਤਾ, ਕੀ ਕਮੀ ਰਹਿ ਗਈ ਮਹਾਰਾਜ ਦੇ ਵਿੱਚ ਬਾਜਾਂ ਵਾਲੇ ਦੇ, ਜਿਹੜਾ ਅਸੀਂ ਉਹਨਾਂ ਨੂੰ ਮੰਨ ਰਹੇ। ਚਲੋ ਨਹੀਂ ਵੀਰੇ ਆਪਾਂ ਤੋਂ ਅੰਮ੍ਰਿਤ ਛਕਿਆ ਜਾਂਦਾ ਹਜੇ, ਨਹੀਂ ਆਪਾਂ ਤੋਂ ਮਤਲਬ ਰਹਿਤ ਉਹ ਵੱਖਰੀ ਨਾ ਨਾ ਸਕੋ, ਜਦੋਂ ਮਹਾਰਾਜ ਨੇ ਕਿਰਪਾ ਕਰਤੀ ਉਦੋਂ ਛਕ ਲਿਓ। ਪਰ ਯਾਰ ਇੰਨਾ ਕੁ ਤਾਂ ਰਿਕੁਐਸਟ ਆ ਸਾਰਿਆਂ ਨੂੰ, ਇੰਨਾ ਕੁ ਤਾਂ ਆਪਾਂ ਕਰੋ ਹੈ ਨਾ ਵੀ ਖੁਸ਼ੀਆਂ ਤਾਂ ਨਾ ਮਨਾਈਏ ਹੈ ਨਾ। ਮਹਾਰਾਜ ਦੇ ਸੱਚੇ ਪਾਤਸ਼ਾਹ ਪਤਾ ਵੀ ਉਦੋਂ ਕਲਗੀਧਰ ਮਹਾਰਾਜ ਨੇ ਜਦੋਂ ਆਪਣਾ ਗੁਰਦੁਆਰਾ ਟਾਹਲੀਆਂ ਸਾਹਿਬ ਰਾਏਕੋਟ ਸਾਹਿਬ ਦੀ ਧਰਤੀ 'ਤੇ ਮਹਾਰਾਜ ਨੇ ਜਦੋਂ ਕਾਈ ਦਾ ਬੂਟਾ ਪੱਟਿਆ, ਮਤਲਬ ਯਾਰ ਸੋਚ ਕੇ ਤੇ ਦੇਖੋ ਮਹਾਰਾਜ ਦੇ ਸਰੀਰ 'ਤੇ ਫੱਟ ਪਏ ਸੀਗੇ ਹੈ ਨਾ, ਕਹੇ ਜਿਹੇ ਹਾਲਾਤਾਂ ਵਿੱਚ ਪਰਿਵਾਰ ਲੰਘਿਆ। ਅੱਜ ਮਤਲਬ ਇਤਿਹਾਸ ਉਹ ਕਰਕੇ ਆਇਆ, ਕੀਰਤਨ ਸੀਗਾ ਪ੍ਰੋਗਰਾਮ, ਹੁਣ ਅੱਜ ਮਤਲਬ ਸੁਣਿਆ ਆਪ ਨੂੰ ਵੀ ਮਤਲਬ ਬੈਰਾਗ ਆਇਆ ਵੀ ਮਹਾਰਾਜ ਬਾਬਾ ਜੀਵਨ ਸਿੰਘ ਜੀ ਦਾ ਇੰਨਾ ਪਿਆਰ ਬਾਜਾਂ ਵਾਲੇ ਸੱਚੇ ਪਾਤਸ਼ਾਹ ਨਾਲ ਯਾਰ, ਐਡਾ ਜ਼ਿਆਦਾ ਉਹਨਾਂ ਦਾ ਮਤਲਬ ਸਾਰਾ ਜੀਵਨ ਦੇਖੋ। ਪਹਿਲੇ ਮਤਲਬ ਮੈਨੂੰ ਲੱਗਦਾ ਦੁਨੀਆ 'ਤੇ ਇੱਕ ਕੋਈ ਗੁਰਸਿੱਖ ਹੋਊਗਾ ਜਿਨ੍ਹਾਂ ਦੇ ਮਤਲਬ ਭਾਈ ਜੈਤਾ ਜੀ ਨਾਂ ਰੱਖਿਆ ਗੁਰੂ ਤੇਗ ਬਹਾਦਰ ਮਹਾਰਾਜ ਨੇ। ਬਾਬਾ ਜੀਵਨ ਸਿੰਘ ਆਪਾਂ ਕਹਿੰਦੇ ਹਾਂ ਭਾਈ ਜੀਵਨ ਸਿੰਘ ਜੀ ਬਾਜਾਂ ਵਾਲੇ ਨੇ ਉਹਨਾਂ ਦਾ ਨਾਂ ਰੱਖਿਆ। ਦੋ ਗੁਰੂਆਂ ਨੇ ਨਾਮਕਰਨ ਕੀਤਾ, ਕਿੱਡੇ ਭਾਗਾਂ ਵਾਲੇ ਹੋਣਗੇ ਦੇਖ ਲਓ ਬਾਬਾ ਜੀ। ਹਾਂਜੀ, ਫਿਰ ਜਦੋਂ ਚਾਰ ਸਾਹਿਬਜ਼ਾਦਿਆਂ ਨੂੰ ਅੰਮ੍ਰਿਤ ਛਕਾਇਆ ਨਾ, ਉਮਰ ਦੇ ਵਿੱਚ ਛੇ ਸਾਲ ਵੱਡੇ ਸੀਗੇ ਮਤਲਬ ਮਹਾਰਾਜ ਜੀਆਂ ਤੋਂ, ਸੱਚੇ ਪਾਤਸ਼ਾਹ ਤੋਂ, ਕਲਗੀਧਰ ਪਾ ਉਮਰ ਦੇ ਵਿੱਚ। ਅਤੇ ਪਰ ਜਦੋਂ ਮਤਲਬ ਸੀਸ ਲੈ ਕੇ ਆਏ ਨੇ, ਉਹ ਬਹੁਤ ਮਤਲਬ ਡੂੰਘੀ ਗੱਲ ਆ ਬਈ। ਆਪਾਂ ਇੱਕ ਗੱਲ ਹੋਰ ਆ, ਆਪਾਂ ਕਹਿ ਦਿੰਦੇ ਹਾਂ ਵੀ ਸੀਸ ਲਿਆਏ, ਸੀਸ ਲਿਆਉਣਾ ਇੰਨਾ ਸੌਖਾ ਨਹੀਂ ਸੀ ਬਾਈ ਉਹਨਾਂ ਟਾਈਮਾਂ 'ਚ, ਜਿੰਨਾ ਆਪਾਂ ਐਂ ਕਹਿ ਕੇ ਲੰਘਾ ਦਿੰਦੇ ਨਾ ਗੱਲ ਵੀ ਭਾਈ ਜੈਤਾ ਜੀ ਸੀਸ ਲਿਆਏ ਸੀ, ਗਾਉਣ ਵਾਲਿਆਂ ਨੇ ਵੀ ਗਾਤਾ ਆਪਾਂ ਸਭ ਨੇ, ਪਰ ਉਹ ਚੀਜ਼ ਮਤਲਬ ਮਹਿਸੂਸ ਕਰਕੇ ਦੇਖੋ ਵੀ ਉਹ ਔਰੰਗਜ਼ੇਬ ਦਾ ਰਾਜ ਸੀਗਾ ਹੈ ਨਾ। ਉਹਨੇ ਇਹ ਕਿਹਾ ਸੀ, ਕਹਿੰਦਾ ਜਿਹੜਾ ਬੰਦਾ ਇਹਨਾਂ ਦੇ ਸਿੱਖਾਂ ਦੇ ਗੁਰੂ ਦਾ ਸੀਸ ਜਾਂ ਧੜ ਨੂੰ ਹਿਲਾਊਗਾ ਵੀ ਨਾ, ਉਹਦੀਆਂ ਪੁਸ਼ਤਾਂ ਖਤਮ ਕਰ ਦੂੰ ਮੈਂ।
ਥਾਂ ਥਾਂ ਤੇ ਪਹਿਰੇ।
ਬਾਈ ਉਸ ਟਾਈਮ ਨਾ, ਇਹ ਹੁਣ ਆਪਾਂ ਚਲੋ ਥੋੜ੍ਹਾ ਵਿਸਤਾਰ 'ਚ ਦੱਸ ਹੀ ਦਿੰਦੇ ਹਾਂ। ਅਤੇ ਭਾਈ ਕਲਿਆਣਾ ਜੀ ਹੋਏ ਨੇ ਬਾਈ, ਜਦੋਂ ਬਾਬਾ ਬੁੱਢਾ ਜੀ ਨੂੰ ਮਿਲੇ ਨੇ ਗੁਰੂ ਨਾਨਕ ਪਾਤਸ਼ਾਹ, ਉਸ ਟਾਈਮ ਭਾਈ ਕਲਿਆਣਾ ਜੀ ਨਾਲ ਵੀ ਮੇਲ ਹੋਇਆ ਗੁਰੂ ਨਾਨਕ ਪਾਤਸ਼ਾਹ ਦਾ। ਉਸ ਟਾਈਮ ਦੇ ਸਿੱਖ ਬਣੇ ਗੁਰੂ ਨਾਨਕ ਪਾਤਸ਼ਾਹ ਦੇ। ਉਹਨਾਂ ਨੇ ਛੇਵੇਂ ਪਾਤਸ਼ਾਹ ਤੱਕ, ਗੁਰੂ ਹਰਗੋਬਿੰਦ ਮਹਾਰਾਜ ਤੱਕ ਸੇਵਾ ਕੀਤੀ ਗੁਰੂ ਘਰ ਦੀ। ਭਾਈ ਕਲਿਆਣਾ ਜੀ ਛੇਵੇਂ ਪਾਤਸ਼ਾਹ ਤੱਕ ਸੇਵਾ ਕੀਤੀ। ਉਹਨਾਂ ਦੀ ਚੌਥੀ ਪੀੜ੍ਹੀ 'ਚੋਂ ਸੀਗੇ ਬਾਬਾ ਜੀਵਨ ਸਿੰਘ ਜੀ, ਚੌਥੀ ਪੀੜ੍ਹੀ ਦੇ ਵਿੱਚੋਂ, ਠੀਕ ਆ ਨਾ। ਉਹਨਾਂ ਨੇ ਦੇਖੋ ਵੀ ਗੁਰੂ ਹਰਗੋਬਿੰਦ ਮਹਾਰਾਜ ਤੱਕ, ਜਦੋਂ ਗੁਰੂ ਹਰਗੋਬਿੰਦ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਗਏ ਆ, ਕੀਰਤਪੁਰ ਸਾਹਿਬ ਦੀ ਸੇਵਾ ਬਾਬਾ ਕਲਿਆਣਾ ਜੀ ਨੂੰ ਸਮਾ ਕੇ ਗਏ ਸੀ ਮਹਾਰਾਜ, ਇੰਨੇ ਪਿਆਰੇ ਸਿੱਖ ਸੀ। ਉਹਨਾਂ ਨੇ ਮਤਲਬ ਸਾਰੀ ਜ਼ਿੰਦਗੀ ਮਹਾਰਾਜ ਦੇ ਲੇਖੇ ਚਲਾਤੀ। ਉਹਨਾਂ ਦੀ ਯਾਦਗਾਰ ਦੇ ਵਿੱਚ ਨਾ ਮਤਲਬ ਧਰਮਸ਼ਾਲਾ ਬਣੀ ਹੁੰਦੀ ਸੀਗੀ ਦਿੱਲੀ। ਭਾਈ ਜੈਤਾ ਜੀ ਦਾ ਜਨਮ ਵੀ ਮਤਲਬ ਫਿਰ ਦੇਖੋ ਸਦਾਨੰਦ ਜੀ ਸੀਗੇ ਇਹਨਾਂ ਦੇ ਪਿਤਾ ਜੀ ਬਾਬਾ ਜੀਵਨ ਸਿੰਘ ਜੀ ਦੇ। ਉਹਨਾਂ ਨੇ ਸਦਾਨੰਦ ਜੀ ਜਿਹੜੇ ਬਾਪੂ ਜੀ ਸੀਗੇ ਜਿਹੜੇ, ਉਹਨਾਂ ਨੇ ਸਾਰੀ ਉਮਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਕੀਤੀ ਸੀ ਨਾਲ ਰਹਿ ਕੇ। ਜਿੰਨਾ ਵੀ ਮਹਾਰਾਜ ਨੇ ਪ੍ਰਚਾਰ ਦੌਰਾ ਕੀਤਾ ਨਾ ਗੁਰੂ ਤੇਗ ਬਹਾਦਰ ਮਹਾਰਾਜ ਨੇ, ਉਹ ਹਰ ਥਾਵੇਂ ਨਾਲ ਗਏ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ, ਗੁਰੂ ਤੇਗ ਬਹਾਦਰ ਮਹਾਰਾਜ ਦੇ। ਫਿਰ ਬਾਈ ਜਦੋਂ ਪਟਨਾ ਸਾਹਿਬ ਮਤਲਬ ਇਹਨਾਂ ਦੇ ਜਦੋਂ ਬਾਬਾ ਜੀਵਨ ਸਿੰਘ ਦਾ ਜਨਮ ਹੋਇਆ ਛੇ ਸਾਲ ਪਹਿਲਾਂ, ਮਹਾਰਾਜ ਨੇ ਆਪ ਗੋਦੀ ਚੱਕ ਕੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਾਂ ਰੱਖਿਆ ਸੀ ਭਾਈ ਜੈਤਾ ਜੀ। ਦੇਖੋ ਕਿੰਨਾ ਪਿਆਰ ਹੋਊਗਾ ਉਹਨਾਂ ਦੇ ਪਿਤਾ ਜੀ ਦਾ, ਭਾਈ ਸਦਾਨੰਦ ਜੀ ਦਾ, ਜਿਨ੍ਹਾਂ ਦੇ ਘਰ ਆਪ ਗੁਰੂ ਸਾਹਿਬ ਨਾਂ ਰੱਖਣ ਆਏ ਉਹਨਾਂ ਦੇ ਬੱਚੇ ਦਾ, ਠੀਕ ਆ ਨਾ। ਫਿਰ ਇਹ ਤੋਂ ਬਾਅਦ ਜਦੋਂ ਪਟਨਾ ਸਾਹਿਬ ਗਏ ਨੇ, ਜਿੱਦੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਹੁੰਦਾ, ਉਸੇ ਦਿਨ ਉਹਨਾਂ ਦੇ ਘਰ ਇੱਕ ਹੋਰ ਪੁੱਤਰ ਜਨਮ ਲੈਂਦਾ, ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਛੋਟਾ ਭਰਾ ਸੀਗਾ। ਉਹਨਾਂ ਦਾ ਨਾਂ ਭਾਈ ਸੰਗਤ ਜੀ ਰੱਖਿਆ ਮਹਾਰਾਜ ਨੇ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ, ਕਹਿੰਦੇ ਵੀ ਇਹ ਗੋਬਿੰਦ ਰਾਏ ਦੀ ਤੇ ਭਾਈ ਜੈਤਾ ਜੀ ਦੀ ਸੰਗਤ ਵਿੱਚ ਰਿਹਾ ਕਰੂਗਾ, ਇਹਦਾ ਨਾਂ ਸੰਗਤ ਸਿੰਘ ਰੱਖਦੇ ਆਪਾਂ, ਜਿਹੜੇ ਮੁੜ ਕੇ ਆਪਾਂ ਜਿਨ੍ਹਾਂ ਦਾ ਇਤਿਹਾਸ ਭਾਈ ਸੰਗਤ ਸਿੰਘ ਦਾ ਸਰਵਣ ਕਰਦੇ ਹਾਂ, ਠੀਕ ਆ ਨਾ।
ਹੂੰ
ਮਤਲਬ ਉੱਥੋਂ ਦੇਖੋ ਮਹਾਰਾਜ ਨੇ ਪਹਿਲਾਂ ਨਾਮਕਰਨ ਹੋ ਗਿਆ। ਫਿਰ ਬਾਈ ਜਦੋਂ ਉਹ ਇੰਨੇ ਕੁ ਨਿਪੁੰਨ ਸੀ ਨਾ ਬਾਬਾ ਜੀਵਨ ਸਿੰਘ ਘੋੜ ਸਵਾਰ ਦੇ ਵਿੱਚ, ਕਹਿੰਦੇ ਵੀ ਘੋੜੇ ਦੇ ਉੱਤੇ ਖੜੇ ਹੋ ਜਾਂਦੇ ਸੀ ਐਂ ਦੋ ਦੋ ਰਾਫਲਾਂ ਫੜ ਕੇ, ਮਤਲਬ ਇੰਨੀ ਸ਼ਸਤਰ ਵਿੱਦਿਆ ਦੇ ਬਹੁਤ ਜ਼ਿਆਦਾ ਧਣੀ ਸੀਗੇ, ਠੀਕ ਆ ਨਾ। ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪ ਸ਼ਸਤਰ ਵਿੱਦਿਆ, ਐਵੇਂ ਤਾਂ ਨਹੀਂ ਤੇਗ ਬਹਾਦਰ ਕਿਹਾ, ਮਹਾਰਾਜ ਤੇਗ ਦੇ ਬਹੁਤ ਵੱਡੇ ਧਣੀ ਸੀ, ਠੀਕ ਆ ਨਾ। ਮਹਾਰਾਜ ਨੇ ਆਪ ਸ਼ਸਤਰ ਵਿੱਦਿਆ ਉਹਨਾਂ ਨੂੰ ਸਿਖਾਈ। ਅਤੇ ਇਹ ਤੋਂ ਬਾਅਦ ਮੰਨ ਕੇ ਚਲੋ ਵੀ ਜਦੋਂ ਸ਼ਹੀਦੀ ਹੁੰਦੀ ਆ, ਹੁਣ ਆਪਾਂ ਇਹ ਗੱਲ ਆਮ ਹੀ ਕਹਿੰਦੇ ਵੀ ਭਾਈ ਜੈਤਾ ਜੀ, ਮਤਲਬ ਸੋਚ ਯਾਰ ਵੀ ਹੋਰ ਸਿੱਖ ਥੋੜ੍ਹੇ ਸੀ, ਮਤਲਬ ਇੱਕ ਗਰੀਬ ਪਰਿਵਾਰ ਵਿੱਚ ਉਹਨਾਂ ਨੂੰ ਕਿਉਂ ਡਿਊਟੀ ਲੱਗੀ, ਉਹੀ ਕਿਉਂ ਸੀਸ ਲੈ ਕੇ ਆਏ ਮਹਾਰਾਜ ਦਾ। ਇਹਦੇ ਲਈ ਸਾਨੂੰ ਆਹ ਪਿੱਛੇ ਜਾਣਾ ਪੈਂਦਾ। ਭਾਈ ਕਲਿਆਣਾ ਜੀ ਉਹਨਾਂ ਦੇ ਪੁਸਤੇ ਸੀਗੇ ਵੱਡੇ ਪੁਰਖੇ, ਠੀਕ ਆ ਨਾ, ਉਹਨਾਂ ਦੇ ਪੁਰਖੇ ਸੀਗੇ। ਉਹਨਾਂ ਦੀ ਧਰਮਸ਼ਾਲਾ ਬਣੀ ਸੀ, ਉੱਥੇ ਕੀਰਤਨ ਸਿਖਲਾਈ ਚੱਲਦੀ ਸੀ ਧਰਮਸ਼ਾਲਾ ਦੇ ਵਿੱਚ। ਬਾਬਾ ਜੀਵਨ ਸਿੰਘ ਜੀ ਨੂੰ ਉਸ ਟਾਈਮ ਮਹਾਰਾਜ ਨੇ ਉੱਥੇ ਛੱਡਿਆ ਸੀ, ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿੱਲੀ ਕੀਰਤਨ ਸਿੱਖਣ ਵਾਸਤੇ। ਉਹ ਉੱਥੇ ਕੀਰਤਨ ਸਿੱਖ ਰਹੇ ਸੀਗੇ ਅਤੇ ਜਦੋਂ ਮਹਾਰਾਜ ਨੇ ਉੱਥੇ ਫਿਰ ਗਏ ਨੇ ਗੁਰੂ ਤੇਗ ਬਹਾਦਰ ਮਹਾਰਾਜ, ਚਲੋ ਉਹ ਵਾਰਤਾਲਾਪ ਜਦੋਂ ਬਾਜਾਂ ਵਾਲੇ ਪਾਤਸ਼ਾਹ ਨਾਲ ਹੋਈ ਹੈ, ਮਤਲਬ ਆ ਕੇ ਜਿਹੜੇ ਪੰਡਤ ਸੀਗੇ ਕਸ਼ਮੀਰੀ, ਉਹਨਾਂ ਨੇ ਬੇਨਤੀ ਕੀਤੀ, ਉਹ ਸਾਰਾ ਆਪਾਂ ਸੁਣਿਆ ਹੋਇਆ ਇਤਿਹਾਸ ਸਾਰਿਆਂ ਨੇ। ਆਹ ਜਿਹੜਾ ਆਪਾਂ ਸੁਣਾ ਰਹੇ ਹਾਂ ਗੱਲ, ਇਹ ਨਵੀਂ ਆ ਬਾਈ, ਇਹ ਤਾਂ ਆਪਾਂ ਉਹ ਚੀਜ਼ ਮੰਨ ਕੇ ਚਲੋ ਵੀ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਨੇ ਕਿਹਾ ਵੀ ਮਹਾਰਾਜ ਤੁਹਾਡੇ ਤੋਂ ਵੱਡਾ ਕੌਣ ਹੋਰ ਬ੍ਰਹਮ ਗਿਆਨੀ ਕੋਈ ਹੋ ਸਕਦਾ ਹੈ ਨਾ, ਵੀ ਤੁਸੀਂ ਜਾਓ ਬਲਿਦਾਨ ਦਿਓ। ਮਹਾਰਾਜ ਗਏ, ਭਾਈ ਜੈਤਾ ਜੀ ਉਸ ਟਾਈਮ ਉੱਥੇ ਸੀਗੇ, ਜਿਹੜੇ ਹੋਏ ਨੇ ਆਪਣੇ ਨਾਮ ਸੀਗਾ ਉਹਨਾਂ ਦਾ, ਕਾਰੋਬਾਰ ਸੀ ਉਹਨਾਂ ਦਾ ਬਹੁਤ ਵੱਡਾ, ਸ਼ਰਧਾਲੂ ਸੀਗੇ ਗੁਰੂ ਘਰ ਦੇ, ਲੱਖੀ ਸਾਹਿਬ ਵਣਜਾਰਾ ਜੀ।
ਹੂੰ
ਉਹਨਾਂ ਦੇ ਬਾਈ ਉਸ ਟਾਈਮ ਜਿਵੇਂ ਅੱਜ ਕਹਿੰਦੇ ਨੇ ਕਿਸੇ ਦਾ ਸੌ ਟਰਾਲਾ ਚੱਲਦਾ ਹੋਵੇ, ਟਰਾਂਸਪੋਰਟ ਹੋਵੇ, ਉਹਨਾਂ ਟਾਈਮ 'ਚ ਗੱਡਾ ਸੀ ਜਿਹੜਾ ਉਹ ਟਰਾਲੇ ਦੇ ਬਰਾਬਰ ਸੀ। ਉਹਨਾਂ ਦਾ ਸੌ ਗੱਡਾ ਚੱਲਦਾ ਸੀ ਉਸ ਟਾਈਮ ਦਿੱਲੀ ਦੇ ਵਿੱਚ, ਭਾਈ ਲੱਖੀ ਸਾਹਿਬ ਵਣਜਾਰਾ। ਉਹਨਾਂ ਦੇ ਕੋਲੇ ਬਾਬਾ ਜੀਵਨ ਸਿੰਘ ਜੀ ਦੇ ਤਾਇਆ ਜੀ ਡਿਊਟੀ ਕਰਦੇ ਸੀ।
ਠੀਕ ਆ ਨਾ।
ਇਹ ਇਤਿਹਾਸ ਬਾਬਾ ਜੀ ਕਿਸੇ ਨੂੰ ਪਤਾ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਇਹ ਚੀਜ਼ਾਂ ਬਈ ਮਹਾਰਾਜ ਚਲੋ ਆਪਾਂ ਨੂੰ ਮਹਾਰਾਜ ਨੇ ਦੱਸੀਆਂ, ਆਪਾਂ ਅੱਗੇ ਇਹਨੂੰ ਹਨਾ ਸਰਵਣ ਕਰਾਉਂਦੇ ਹਾਂ ਵੀ ਸਾਰਿਆਂ ਨੂੰ ਪਤਾ ਹੋਵੇ ਵੀ ਕਿੱਡੀ ਗੱਲ ਸੀ।
ਹੂੰ।
ਦੇਖੋ ਪ੍ਰੇਮ ਦੀ ਗੱਲ ਕਰਾਂ ਆਪਾਂ, ਗੱਲ ਪ੍ਰੇਮ ਤੋਂ ਸ਼ੁਰੂ ਕੀਤੀ ਹੈ ਬਾਈ, ਠੀਕ ਆ ਨਾ। ਉੱਥੇ ਉਹਨਾਂ ਦੇ ਤਾਇਆ ਜੀ ਵੀ ਰਹਿੰਦੇ ਸੀ, ਉਹ ਲੱਖੀ ਸਾਹਿਬ ਵਣਜਾਰਾ ਜੀ ਕੋਲ ਰਹਿ ਕੇ ਡਿਊਟੀ ਕਰਦੇ ਸੀ। ਜਿਹੜਾ ਲੱਖੀ ਸਾਹਿਬ ਵਣਜਾਰਾ ਸੀ ਬਾਈ, ਲੋਕ ਕਹਿੰਦੇ ਵੀ ਮਹਾਰਾਜ ਦੀ ਧੜ ਦਾ ਉੱਥੇ ਸੰਸਕਾਰ ਉਹਦੇ ਲੱਖੀ ਸਾਹਿਬ ਵਣਜਾਰਾ ਦੇ ਘਰੇ ਹੋਇਆ। ਨਹੀਂ ਬਾਈ, ਉਹਦਾ ਇੱਕ ਘਰ, ਉਹਦਾ ਬਹੁਤ ਵੱਡਾ ਉਹਦਾ ਸਿਸਟਮ ਸੀ ਵੀਰੇ। ਉਹਦਾ ਮਤਲਬ ਉਹਦੇ ਕੋਲੇ ਹੁਣ ਤੁਸੀਂ ਸੌ ਗੱਡਾ ਸੀਗਾ, ਇੱਕ ਗੱਡੇ 'ਤੇ ਦੋ ਜਾਣੇ ਹੁੰਦੇ ਆ, ਠੀਕ ਆ ਨਾ। ਜਿੰਨੇ ਵਰਕਰ ਸੀਗੇ ਹੁਣ ਦੋ ਸੌ ਲਾ ਲਓ, ਉਹਨਾਂ ਨੂੰ ਸਾਰਿਆਂ ਨੂੰ ਘਰ ਪਾ ਕੇ ਦਿੱਤੇ ਹੋਏ ਸੀ ਨਾ ਆਪਦੀ ਹਵੇਲੀ ਦੇ ਵਿੱਚ। ਉਹਨਾਂ ਦੇ ਵਿੱਚ ਹੀ ਜਿਹੜੇ ਉਹਨਾਂ ਦੇ ਤਾਇਆ ਜੀ ਸੀਗੇ ਬਾਬਾ ਜੀਵਨ ਸਿੰਘ ਜੀ ਦੇ, ਉਹਨਾਂ ਦਾ ਘਰ ਸੀਗਾ। ਫਿਰ ਉਹ ਆਪਾਂ ਅੱਗੇ ਦੱਸਦੇ ਹਾਂ ਵੀ ਕੀ ਹੋਇਆ। ਹੁਣ ਬਾਈ ਮੰਨ ਕੇ ਚੱਲੋ ਮਹਾਰਾਜ ਨੇ ਉੱਥੇ ਸਾਰਿਆਂ ਨੂੰ ਬੁਲਾ ਲਿਆ ਹਨਾ। ਜਦੋਂ ਫਿਰ ਮਹਾਰਾਜ ਨੂੰ ਤਿੰਨ ਆਪਸ਼ਨ ਦਿੱਤੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ, ਕਹਿੰਦੇ ਵੀ ਜਾਂ ਇਸਲਾਮ ਕਬੂਲ ਕਰ ਲਓ, ਜਾਂ ਤੁਸੀਂ ਕਰਾਮਾਤ ਦਿਖਾ ਦਿਓ, ਜਾਂ ਤੁਸੀਂ ਸ਼ਹਾਦਤ ਲਈ ਤਿਆਰ ਹੋ ਜਾਓ। ਮਹਾਰਾਜ ਕਹਿੰਦੇ ਕਰਾਮਾਤ ਸਾਡੇ ਧਰਮ 'ਚ ਮਤਲਬ ਮਨਾਂਗੀ, ਠੀਕ ਆ ਨਾ। ਨੰਬਰ ਦੋ 'ਤੇ ਇਸਲਾਮ ਧਰਮ, ਸਾਨੂੰ ਇਸਲਾਮ ਵੀ ਨਹੀਂ ਮਾੜਾ। ਮਹਾਰਾਜ ਕਹਿੰਦੇ ਧੱਕੇ ਨਾਲ ਕੋਈ ਕਿਸੇ ਨੂੰ ਧਰਮ ਨਹੀਂ ਉਹ ਕਰਾਇਆ ਜਾਂਦਾ ਹਨਾ। ਤੀਜੀ ਰਹਿ ਗਈ ਸ਼ਹਾਦਤ, ਉਹਦੇ ਲਈ ਅਸੀਂ ਤਿਆਰ ਹਾਂ ਮਹਾਰਾਜ ਕਹਿੰਦੇ। ਉਦੋਂ ਬਾਈ ਫਿਰ ਜਿਹੜੀ ਮਤਲਬ ਧੀ ਸੀਗੀ ਔਰੰਗਜ਼ੇਬ ਦੀ, ਉਹਨੂੰ ਇਹ ਗੱਲ ਪ੍ਰਵਾਨ ਨਹੀਂ ਸੀ। ਉਹ ਬਾਈ ਬਹੁਤ ਦਇਆਵਾਨ ਸੀਗੀ, ਉਹਨੂੰ ਇਹ ਗੱਲ ਬੁਰੀ ਲੱਗੀ, ਉਹਦਾ ਨਾਮ ਵਿਸਰ ਗਿਆ। ਅਤੇ ਉਹਨੇ ਫਿਰ ਕਿਹਾ ਸੀ ਵੀ ਮੈਂ ਮਦਦ ਕਰਨੀ ਚਾਹੁੰਦੀ ਹਾਂ ਗੁਰੂ ਸਾਹਿਬ ਦੀ ਕਿਸੇ ਵੀ ਹਿਸਾਬ ਨਾਲ। ਇੱਕ ਅਬਦੁੱਲਾ ਸੀ ਬਈ, ਵਰਕਰ ਸੀਗਾ ਉੱਥੇ ਔਰੰਗਜ਼ੇਬ ਦਾ, ਉਹਦੇ ਨਾਲ ਮੀਟਿੰਗ ਕੀਤੀ ਉਹਨੇ। ਮਤਲਬ ਜਿਹੜੀ ਧੀ ਸੀ ਉਹਦੀ, ਉਹਨੇ ਕਿਹਾ ਵੀ ਕਿਸੇ ਹਿਸਾਬ ਨਾਲ ਗੁਰੂ ਸਾਹਿਬ ਨੂੰ ਤੂੰ ਪਿਛਲੇ ਦੁਆਰੇ ਰਾਹੀਂ ਕੱਢ ਦੇ, ਆਪਾਂ ਕਹਿ ਦਾਂਗੇ ਮਹਾਰਾਜ ਨੇ ਕਰਾਮਾਤ ਦਿਖਾਤੀ, ਠੀਕ ਆ ਨਾ। ਜਦੋਂ ਮਹਾਰਾਜ ਨੂੰ ਇਹ ਬੇਨਤੀ ਕੀਤੀ, ਮਹਾਰਾਜ ਕਹਿੰਦੇ ਨਹੀਂ ਭਾਈ ਇਹ ਕੰਮ ਨਹੀਂ ਅਸੀਂ ਕਰ ਸਕਦੇ, ਠੀਕ ਆ ਨਾ, ਅਸੀਂ ਸ਼ਹਾਦਤ ਦੇ ਦਿਆਂਗੇ, ਪਰ ਜਿਹੜੇ ਕਸ਼ਮੀਰੀ ਪੰਡਤ ਸਾਡੇ ਕੋਲੇ ਆਏ ਨੇ ਉਹਨਾਂ ਲਈ ਅਸੀਂ ਉਹਨਾਂ ਦੀ ਬੇਨਤੀ ਜਿਹੜੀ ਪ੍ਰਵਾਨ ਕੀਤੀ ਹੈ ਤਾਂ ਹੁਣ ਕਰਾਂਗੇ। ਉੱਥੋਂ ਫਿਰ ਮਹਾਰਾਜ ਨੇ ਇੱਕ ਕਿਹਾ ਸੀ, ਕਹਿੰਦੇ ਇੱਕ ਗੱਲ ਜੇ ਤੁਸੀਂ ਕਰਨੀ ਚਾਹੁੰਦੇ ਹੋ, ਭਾਈ ਜੈਤਾ ਜੀ ਨੂੰ ਜਿਹੜਾ ਸਾਡਾ ਸਿੱਖ ਆ, ਕਿਉਂਕਿ ਉਹਨਾਂ ਨੂੰ ਵਿੱਚ ਹੀ ਸਾਰਿਆਂ ਨੂੰ ਤਾੜਦਾ ਸੀ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ, ਸਾਰਿਆਂ ਨੂੰ ਅੰਦਰ ਹੀ ਸੀਗੇ, ਲੱਖੀ ਸਾਹਿਬ, ਵਣਜਾਰਾ ਸਾਹਿਬ। ਫਿਰ ਮਹਾਰਾਜ ਨੇ ਕਿਹਾ, ਕਿਉਂਕਿ ਪੂਰਾ ਤਮਾਸ਼ਾ ਕੀਤਾ ਸੀ ਬਈ ਉਹਨਾਂ ਨੇ, ਐਂ ਕਿਹਾ ਸੀ, ਕਹਿੰਦੇ ਵੀ ਦੁਨੀਆ 'ਚ ਜਿਵੇਂ ਆਪਾਂ ਕਹਿੰਦੇ ਨਾ ਜਲੂਸ ਨਿਕਲੇ ਇਹਨਾਂ ਦਾ ਵੀ ਆਹ ਸਿੱਖਾਂ ਦਾ ਗੁਰੂ ਐਂ, ਮਤਲਬ ਚੌਂਕ ਤੇ ਚਾਂਦਣੀ ਚੌਂਕ ਹੈ ਨਾ, ਜਮਾ ਵਿਚਾਲੇ ਖੜਾ ਕੇ ਸਾਰੀ ਦੁਨੀਆ ਨੂੰ ਪਹਿਲਾਂ ਸੱਦਾ ਦਿੱਤਾ ਸੀ ਵੀ ਆਓ ਦੇਖੋ ਸ਼ਹੀਦੀ ਹੋ ਰਹੀ ਆ, ਮਤਲਬ ਉੱਥੇ ਸਾਰੇ ਇਕੱਠੇ ਸੀ ਬਈ। ਫਿਰ ਭਾਈ ਜੈਤਾ ਜੀ ਨੂੰ ਮਹਾਰਾਜ ਨੇ ਕਿਹਾ ਵੀ ਅਬਦੁੱਲੇ ਨੂੰ ਜਿਹੜਾ ਵਰਕਰ ਸੀਗਾ, ਵੀ ਜੇ ਤੂੰ ਸੇਵਾ ਕਰਨੀ ਚਾਹੁੰਦਾ ਭਾਈ ਜੈਤਾ ਜੀ ਨੂੰ ਕੱਢ। ਹੁਣ ਇਹ ਗੱਲ ਦੇਖੋ ਵੀ ਕਿੱਡਾ ਵੱਡਾ ਪੁਆਇੰਟ ਆ ਬਾਈ। ਉਸ ਟਾਈਮ ਗੁਰੂ ਤੇਗ ਬਹਾਦਰ ਮਹਾਰਾਜ ਜਿਹੜੇ ਆਪਾਂ ਬਰਾਗਮਈ ਸਰ ਸ਼ਲੋਕ ਸਰਵਣ ਕਰਦੇ ਹਾਂ ਭੋਗ ਸਮੇਂ, ਉਹ ਸਾਰੇ ਸ਼ਲੋਕ ਮਹਾਰਾਜ ਨੇ ਉੱਥੇ ਜੇਲ੍ਹ 'ਚ ਬਹਿ ਕੇ ਉਚਾਰੇ ਸੀਗੇ। ਉਹ ਸ਼ਲੋਕ ਜਿੰਨੇ ਵੀ ਨੇ, ਅਤੇ ਨੰਬਰ ਦੋ 'ਤੇ ਇੱਕ ਹੁਕਮਨਾਮਾ, ਅਤੇ ਤੀਜੇ ਨੰਬਰ 'ਤੇ ਬਾਈ ਨਾਰੀਅਲ ਅਤੇ ਪੰਜ ਸਿੱਕੇ ਉੱਥੋਂ ਦੇ ਕੇ ਭਾਈ ਜੈਤਾ ਜੀ ਨੂੰ ਮਹਾਰਾਜ ਨੇ ਤੋਰਿਆ। ਕਿਉਂਕਿ ਆਪਣੇ ਤਾਇਆ ਜੀ ਨਾਲ ਉੱਥੋਂ ਦਿੱਲੀ ਤੋਂ ਉਹ ਆਉਂਦੇ ਜਾਂਦੇ ਰਹਿੰਦੇ ਸੀ ਉੱਥੇ ਅਨੰਦਪੁਰ ਸਾਹਿਬ, ਉਹਨਾਂ ਨੂੰ ਗੁਪਤ ਰਸਤਿਆਂ ਦਾ ਵੀ ਪਤਾ ਸੀਗਾ ਜਿਹੜੇ ਬਾ ਬਾਬਾ ਜੀਵਨ ਸਿੰਘ ਸੀਗੇ। ਫਿਰ ਉੱਥੋਂ ਉਹ ਮੰਨ ਕੇ ਚਲੋ ਵੀ ਜਦੋਂ ਉਹ ਪੰਜ ਸਿੱਕੇ ਤੇ ਹੋਰ ਸਾਰਾ ਕੁਝ ਲੈ ਕੇ ਆਏ ਨੇ ਹਨਾ, ਉੱਥੇ ਆਏ, ਉਹਨਾਂ ਨੂੰ ਮਹਾਰਾਜ ਨੇ ਬਚਨ ਕੀਤਾ ਸੀ ਤੁਸੀਂ ਇਹ ਸਾਰਾ ਮਤਲਬ ਸੰਭਾਲ ਕੇ ਤੁਸੀਂ ਵਾਪਸ ਆਉਣਾ ਸਾਡੇ ਕੋਲੇ, ਗੁਰੂ ਤੇਗ ਬਹਾਦਰ ਮਹਾਰਾਜ ਨੇ। ਫਿਰ ਉਹ ਉੱਥੇ ਚਲੇ ਗਏ ਬਾਈ। ਉਹਨਾਂ ਨੇ ਜਾ ਕੇ ਮਹਾਰਾਜ ਨੂੰ ਮਿਲੇ, ਕਲਗੀਧਰ ਗੋਬਿੰਦ ਰਾਏ ਸੀ ਉਸ ਟਾਈਮ ਨਾਮ, ਕਿਉਂਕਿ ਗੁਰਤਾ ਗੱਦੀ ਨਹੀਂ ਸੀ, ਪਰ ਉਹ ਇਸ਼ਾਰਾ ਸੀ ਮਹਾਰਾਜ ਦਾ ਵੀ ਹੁਣ ਭਾਈ ਸਾਡੀ ਜਿਹੜੀ ਸ਼ਹਾਦਤ ਆ ਹੋਊਗੀ। ਪੰਜ ਪੈਸੇ ਨਾਰੀਅਲ ਦੇ ਕੇ ਤੰਗੂ ਤੋਰਿਆ ਵੀ ਗੁਰਤਾ ਗੱਦੀ ਹੈ ਜਿਹੜੀ ਗੋਬਿੰਦ ਰਾਏ ਨੂੰ ਦਿੱਤੀ ਜਾਵੇ। ਉੱਥੇ ਫਿਰ ਮਹਾਰਾਜ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਤਾ ਗੱਦੀ ਮਿਲਦੀ ਹੈ। ਭਾਈ ਜੈਤਾ ਜੀ ਵਾਪਸ ਆਉਂਦੇ ਨੇ। ਇਹ ਵੀ ਹੁਣ ਦੇਖੋ, ਅਸੀਂ ਇਕੱਲੀ ਸੀਸ ਵਾਲੀ ਸੇਵਾ ਦਾ ਪਤਾ ਸੀ, ਆਹ ਦੇਖੋ ਵੀ ਗੁਰਤਾ ਗੱਦੀ ਲਈ ਨਾਰੀਅਲ ਤੇ ਪੰਜ ਪੈਸੇ ਲੈ ਕੇ ਭਾਈ ਜੈਤਾ ਜੀ ਬਾਬਾ ਜੀਵਨ ਸਿੰਘ ਹੀ ਗਏ, ਕਿੱਡੀ ਕੁਰਬਾਨੀ ਉਹਨਾਂ ਦੀ। ਫੇਰ ਬਾਈ ਉੱਥੇ ਉਸੇ ਟਾਈਮ ਦੇਖ ਲਓ ਵੀ ਇੱਕ ਅੱਧਾ ਦਿਨ ਦੋ ਦਿਨ ਲੱਗੇ ਹੋਣਗੇ ਉਹਨਾਂ ਨੂੰ ਵਾਪਸ ਆਏ। ਫਿਰ ਜਦੋਂ ਮੰਨ ਕੇ ਚਲੋ ਦੁਬਾਰੇ ਆਏ, ਫਿਰ ਉੱਥੇ ਮਤਲਬ ਆਪਦੇ ਅੱਖੀਂ ਭਾਈ ਸਤੀ ਦਾਸ ਭਾਈ ਮਤੀ ਦਾਸ ਨੂੰ ਜਿਹੜਾ ਮਤਲਬ ਸ਼ਹੀਦ ਕੀਤਾ ਉਹਨਾਂ ਨੇ ਆਪਦੇ ਅੱਖੀਂ ਦੇਖਿਆ ਬਾਈ, ਠੀਕ ਹੈ ਨਾ। ਅਤੇ ਭਾਈ ਦਿਆਲਾ ਜੀ ਨੂੰ ਮਤਲਬ ਜਦੋਂ ਕੀਤਾ ਗਿਆ ਸ਼ਹੀਦ, ਉਹਨਾਂ ਨੇ ਆਪਦੇ ਅੱਖੀਂ ਦੇਖਿਆ ਸਾਰਾ ਕੁਛ। ਫਿਰ ਜਦੋਂ ਮਹਾਰਾਜ ਦਾ ਸੀਸ ਮਤਲਬ ਧੜ ਨੂੰ ਅਲੱਗ ਕੀਤਾ ਗਿਆ, ਠੀਕ ਆ ਨਾ, ਫਿਰ ਉਹਨਾਂ ਨੇ ਮਤਲਬ ਹੁਣ ਸੋਚਿਆ ਵੀ ਕਹਿੰਦੇ ਵੀ ਐਂ ਤਾਂ ਨਹੀਂ ਆਪਾਂ ਹੋਣ ਦੇਣਾ, ਮਹਾਰਾਜ ਦੇ ਸੀਸ ਦੀ ਆਪਾਂ ਬੇਅਦਬੀ ਨਹੀਂ ਹੋਣ ਦੇਣੀ। ਭਾਈ ਲੱਖੀ ਸਾਹਿਬ ਵਣਜਾਰਾ ਅਤੇ ਉਹਨਾਂ ਦੇ ਚਾਚਾ ਤਾਇਆ ਜੀ ਬਾਬਾ ਜੀਵਨ ਸਿੰਘ ਅਤੇ ਉਹਨਾਂ ਦੇ ਪਿਤਾ ਜੀ ਬਾਬਾ ਸਦਾਨੰਦ ਜੀ, ਉਹ ਸਾਰਿਆਂ ਨੇ ਮਤਲਬ ਇਕੱਠੇ ਹੋ ਕੇ ਉੱਥੇ ਮੀਟਿੰਗ ਕੀਤੀ। ਫਿਰ ਉੱਥੇ ਬਾਈ ਦੇਖੋ ਪਿਆਰ ਦੀ ਗੱਲ ਆ, ਬਾਬਾ ਸਿੰਘ ਸਾਰਿਆਂ ਤੋਂ ਪਹਿਲਾਂ ਬਰਾਗ ਚ ਆ ਕੇ ਕਹਿੰਦਾ ਐਂ ਕਰੋ, ਮੇਰਾ ਧੜ ਕੱਟ ਕੇ ਨਾ ਸੀਸ ਨਾਲੋਂ ਤੁਸੀਂ ਉੱਥੇ ਰੱਖ ਦਿਓ ਅਤੇ ਮਹਾਰਾਜ ਦਾ ਸੀਸ ਲੈ ਜਾਓ। ਕਿੱਡਾ ਪਿਆਰ ਹੋਊ ਬਾਈ, ਹੈਂ। ਉੱਥੇ ਫਿਰ ਦੇਖ ਲਓ ਵੀ ਜਿਹੜੇ ਪਿਤਾ ਜੀ ਸੀ ਉਹ ਕਹਿੰਦੇ ਨਹੀਂ ਪੁੱਤਰਾ ਵੀ ਤੈਨੂੰ ਰਸਤਿਆਂ ਦਾ ਵੀ ਪਤਾ ਹੈ, ਤੁਸੀਂ ਇੱਦਾਂ ਕਰੋ, ਮੈਂ ਬਜ਼ੁਰਗ ਹਾਂ, ਠੀਕ ਆ ਨਾ, ਮੈਂ ਚਾਂਦਨੀ ਚੌਂਕ ਤੇਰੇ ਨਾਲ ਚੱਲੂੰਗਾ, ਉੱਥੇ ਮੇਰਾ ਸੀਸ ਤੂੰ ਸ- ਮਤਲਬ ਕੱਟ ਕੇ ਨਾ ਮੇਰਾ ਜਿਹੜਾ ਮਤਲਬ ਧੜ ਨਾਲੋਂ ਉੱਥੇ ਬਦਲ ਕੇ ਅਦਲਾ ਬਦਲੀ ਕਰਕੇ ਤੁਸੀਂ ਜਾ ਕੇ ਉਹਨਾਂ ਦਾ ਸੀਸ ਲੈ ਕੇ ਜਾਓ ਗੁਰੂ ਸਾਹਿਬ ਦਾ। ਕਿਉਂਕਿ ਹੁਣ ਭਾਈ ਸ- ਬਾਬਾ ਸਦਾਨੰਦ ਜੀ ਉਹ ਵੀ ਨਾਲ ਰਹੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ, ਉਹਦੇ ਪੁੱਤਰਾਂ ਦਾ ਨਾਮ ਮਹਾਰਾਜ ਨੇ ਰੱਖਿਆ, ਕਿੰਨਾ ਕੁ ਪਿਆਰ ਹੋਊ ਉਹਨਾਂ ਦਾ ਵੀ ਦੇਖੋ ਤੁਸੀਂ। ਇਹ ਗੱਲ ਬਾਈ ਕਹਿਣ ਨੂੰ ਤਾਂ ਆਪਾਂ ਇੱਕ ਮਿੰਟ 'ਚ ਕਹਿ ਤੀ, ਸੁਣ ਲਈ ਤੁਸੀਂ ਵੀ, ਪਰ ਸੋਚ ਕੇ ਦੇਖੋ ਵੀ ਆਪਦੇ ਗੁਰੂ ਲਈ ਯਾਰ ਹਨਾ ਆਪਦਾ ਸਿਰ ਕਲਮ ਕਲਾ ਲੈਣਾ ਕਿੱਡੀ ਵੱਡੀ ਗੱਲ ਹੁੰਦੀ ਹੈ। ਦੇਖੋ
ਇਹ ਤੋਂ ਵੀ ਵੱਡੀ ਗੱਲ ਬਾਈ, ਇੱਕ ਪੁੱਤ ਨੇ ਆਪਦੇ ਪਿਓ ਦਾ ਸੀਸ ਕਿਵੇਂ ਵੱਢਿਆ ਹੋਣਾ, ਵੀ ਕਿੰਨਾ ਪਿਆਰ ਹੋਣਾ ਸਤਿਗੁਰਾਂ ਦੇ ਨਾਲ।
ਹੂੰ ਤੁਸੀਂ ਦੇਖੋ ਫਿਰ ਅੱਗੇ ਚੱਲਦੇ ਆਪਾਂ। ਹਾਂ ਹੁਣ ਆਪਾਂ ਸਰਵਣ ਕਰਦੇ ਹਾਂ ਅੱਗੇ ਬਾਈ। ਗਏ, ਪਲੈਨਿੰਗ ਹੋ ਗਈ ਸਾਰੀ। ਲੱਖੀ ਸਾਹਿਬ ਵਣਜਾਰਾ ਐਡਾ ਵੱਡਾ ਟਰਾਂਸਪੋਰਟਰ ਸੀਗਾ, ਐਡਾ ਇੰਨੀ ਬੰਦੇ ਕੋਲ ਆਮਦਨ ਸੀ ਬਾਈ। ਭਾਵਨਾ ਦੇਖੋ ਤੁਸੀਂ ਕਿੱਡੀ ਆ, ਠੀਕ ਆ ਨਾ। ਜਿਹਨਾਂ ਨੇ ਮੋਹਰਾਂ ਵਸਾਈਆਂ ਇਹ ਤੋਂ ਬਾਅਦ ਉਹ ਵੀ ਸਾਰੇ ਇਹਨਾਂ ਦੀ ਮਤਲਬ ਉਹਦੇ 'ਚੋਂ ਸੀਗੇ ਬੰਸ ਚੋਂ, ਇਹ ਬਖਸ਼ਿਸ਼ਾਂ ਸੀ ਗੁਰੂ ਘਰ ਦੀਆਂ ਸਾਰੀਆਂ। ਫਿਰ ਬਾਈ ਉੱਥੇ ਦਿਨ ਰੱਖਿਆ ਉਹਨਾਂ ਨੇ, ਉਲੀਕਿਆ ਸਾਰਾ ਟਾਈਮ ਉਲੀਕਿਆ ਹੈ ਨਾ, ਪਲੈਨਿੰਗ ਦੇ ਨਾਲ ਹੋਇਆ ਸਾਰਾ ਕੰਮ, ਇੰਨਾ ਸੌਖਾ ਨਹੀਂ ਸੀ ਐਂ ਸੀ ਚੱਕ ਲਿਆਏ। ਉੱਥੇ ਪਹਿਰੇ ਲੱਗੇ ਸੀ ਬਾਈ, ਅੱਜ ਜਿਵੇਂ ਆਪਾਂ ਜੈਡ ਸਿਕਿਉਰਿਟੀ ਕਹਿ ਦਈਏ, ਠੀਕ ਆ ਨਾ। ਫਿਰ ਉੱਥੇ ਭਾਈ ਲੱਖੀ ਸਾਹਿਬ ਵਣਜਾਰਾ ਨੇ ਪੰਜ ਗੱਡੇ ਤਿਆਰ ਕੀਤੇ ਬਾਈ, ਉਹਨਾਂ ਦੇ ਵਿੱਚ ਰੂੰ ਭਰੀ ਗਈ ਵੀ ਰੂੰ ਦੇ ਵਿੱਚ ਲੁਕੋ ਕੇ ਲੈ ਕੇ ਜਾਵਾਂਗੇ, ਠੀਕ ਆ ਨਾ। ਫਿਰ ਉੱਥੇ ਜਾ ਕੇ ਹੁਣ ਉਹ ਸਮਾਂ ਵੀ ਆਇਆ, ਬਾਬਾ ਜੀਵਨ ਸਿੰਘ ਜੀ ਨੇ ਆਪਦੇ ਪਿਤਾ ਦਾ ਸੀਸ ਕਲਮ ਕੀਤਾ ਆਪਦੇ ਹੱਥੀਂ, ਆਪਦੇ ਹੱਥਾਂ ਨਾਲ। ਹੁਣ ਇਹ ਗੱਲ ਨੂੰ ਆਪ ਹੀ ਸੋਚ ਲਓ ਬਾਈ, ਜਿਹੜੇ ਆਪਾਂ ਵਿਆਹ ਕਰਦੇ ਆ ਨਾ, ਖੁਸ਼ੀਆਂ ਮਨਾਉਂਦੇ ਹਾਂ, ਸੋਚ ਕੇ ਦੇਖਿਓ ਵੀ ਅਸੀਂ ਕੀ ਕਰਦੇ ਹਾਂ। ਹੁਣ ਉੱਥੇ ਤੁਸੀਂ ਲਾ ਲਓ ਸਾਹਿਬ ਵੀ ਉਹਨਾਂ ਨੇ ਆਪਦੇ ਹੱਥੀਂ ਆਪਦੇ ਪਿਤਾ ਜੀ ਦਾ ਸੀਸ ਕਲਮ ਕਰਕੇ, ਮਤਲਬ ਜਿਹੜਾ ਇਹ ਕੰਮ ਕਰਿਆ ਸੀ ਨਾ, ਜਿੰਨੇ ਚਿਰ 'ਚ ਆਪਾਂ ਗੱਲ ਸੁਣਾ ਰਹੇ ਹਾਂ, ਇਹ ਮਿੰਟਾਂ ਸਕਿੰਟਾਂ 'ਚ ਕਰਿਆ ਬਹੁਤ ਫੁਰਤੀ ਨਾਲ, ਕਿਉਂਕਿ ਉਸ ਟਾਈਮ ਸ਼ਿਫਟਾਂ ਬਦਲਦੀਆਂ ਸੀ ਬਾਈ, ਜਿਹੜੇ ਪਹਿਰੇਦਾਰ ਹੁੰਦੇ ਸੀਗੇ। ਹੁਣ ਇੱਥੇ ਵੀ ਦੇਖੋ ਤੁਸੀਂ, ਬਦਲਣਾ ਇੰਨਾ ਸੌਖਾ ਨਹੀਂ ਸੀ। ਜਿਹੜਾ ਉਹ ਭਾਈ ਅਬਦੁੱਲਾ ਸੀਗਾ ਵਰਕਰ, ਉਹਨੇ ਬਹੁਤ ਵੱਡਾ ਰੋਲ ਨਿਭਾਇਆ, ਉਹਨੇ ਮਦਦ ਕੀਤੀ ਇੱਥੇ ਸੀਸ ਚ ਜਦੋਂ ਜਦੋਂ ਮਤਲਬ ਚੇਂਜ ਕੀਤਾ ਨਾ, ਮਤਲਬ ਅਦਲ ਬਦਲੀ, ਉੱਥੇ ਫਿਰ ਉਹਨੇ ਕੀ ਕਰਿਆ, ਜਦੋਂ ਸ਼ਿਫਟ ਬਦਲਣ ਲੱਗੀ ਉਹਨੇ ਕਿਹਾ ਵੀ ਜਲਦੀ ਦੇ ਨਾਲ ਤੁਸੀਂ ਮਤਲਬ ਚੇਂਜ ਕਰਕੇ। ਤੇ ਇਤਿਹਾਸਕਾਰ ਤੱਕ ਇਹ ਵੀ ਮੰਨ ਲਓ ਇਤਿਹਾਸਕਾਰ ਇਹ ਦੱਸਦਾ ਵੀ ਹਨੇਰੀ ਆ ਗਈ ਸੀ, ਉਹ ਬਾਈ ਕੁਛ ਨਹੀਂ ਸੀ, ਕਿਉਂਕਿ ਹਨੇਰੀ ਬੁੱਲੇ ਦੇ ਵੀ ਕੋਈ ਮਤਲਬ ਨਹੀਂ, ਜਦੋਂ ਵਰਕਰ ਮੂਹਰੇ ਪਹਿਰੇਦਾਰ ਲੱਗੇ ਹੋਣ ਕੋਈ ਹਨੇਰੀ ਨੂਰੀ ਨਹੀਂ। ਗੱਲ ਇਹ ਸੀ ਬਾਈ ਵੀ ਉਸ ਟਾਈਮ ਫਿਰ ਉਹਨੇ ਅਬਦੁੱਲੇ ਨੇ ਮਦਦ ਕੀਤੀ। ਉਹਨੇ ਜਦੋਂ ਉਹ ਕਰਿਆ ਨਾ, ਤੇ ਫਿਰ ਉੱਥੇ ਬਾਈ ਮੰਨ ਕੇ ਚਲੋ ਚੇਂਜ ਕਰ ਲਿਆ ਉਹਨਾਂ ਨੇ, ਪੰਜ ਪੰਜ ਕੱਪੜਿਆਂ ਦੇ ਵਿੱਚ ਸੀਸ ਲਪੇਟ ਲਿਆ ਇੱਕ 'ਚ, ਇੱਕ 'ਚ ਮਹਾਰਾਜ ਦਾ ਧੜ ਲਪੇਟ ਲਿਆ। ਹੁਣ ਇੱਕ ਗੱਡਾ ਸੀ ਜਿਹੜਾ, ਦੋ ਗੱਡੇ ਅਲੱਗ ਲੈ ਗਏ, ਮਤਲਬ ਵੀ ਚੈਕਿੰਗ ਨਾ ਹੋਵੇ। ਹੁਣ ਉਹਦੀ ਪਹੁੰਚ ਬਹੁਤ ਸੀ ਲੱਖੀ ਸਾਹਿਬ ਵਣਜਾਰਾ ਦੀ, ਐਡਾ ਵੱਡਾ ਉਹ। ਫਿਰ ਜਿਹੜੇ ਉਹਨਾਂ ਦੇ ਤਾਇਆ ਜੀ ਸੀਗੇ ਉੱਥੇ ਦਿੱਲੀ ਦੇ ਵਿੱਚ ਹੀ ਧੜ ਦਾ ਸੰਸਕਾਰ ਉੱਥੇ ਕੀਤਾ ਉਹਨਾਂ ਨੇ ਲਿਜਾ ਕੇ। ਭਾਈ ਜੈਤਾ ਜੀ ਫਿਰ ਮਹਾਰਾਜ ਦਾ ਸੀਸ ਲੈ ਕੇ ਉਹਨਾਂ ਨੇ ਫਿਰ ਇੱਧਰ ਨੂੰ ਆਏ, ਠੀਕ ਆ ਨਾ। ਫਿਰ ਤਰਾਵੜੀ ਵਿੱਚ ਦੀ ਹੁੰਦੇ ਹੋਏ ਉਹ ਵੀ ਆਪਾਂ ਇਤਿਹਾਸ ਸਰਵਣ ਕੀਤਾ ਵੀ ਉੱਥੇ ਇੱਕ ਸਿੱਖ ਸੀਗਾ, ਮਹਾਰਾਜ ਨੇ ਬਚਨ ਕੀਤਾ ਹੋਇਆ ਸੀ ਉਹਦੇ ਨਾਲ ਵੀ ਤੇਰੇ ਘਰੇ ਆਵਾਂਗੇ। ਉਹ ਥੜਾ ਬਣਾਈ ਬੈਠਾ ਸੀਗਾ, ਕਹਿੰਦੇ ਸੀ ਇਹਦੇ 'ਤੇ ਬਹਾਉਣਾ। ਉੱਥੇ ਜਾ ਕੇ ਟੋਕਰਾ ਰੱਖ ਦਿੱਤਾ ਭਾਈ ਜੈਤਾ ਜੀ ਨੇ। ਉਹਨੂੰ ਗੁੱਸਾ ਕੀਤਾ, ਕਹਿੰਦਾ ਤਾਂ ਮੈਂ ਗੁਰੂ ਤੇਗ, ਫਿਰ ਉਹਨੇ ਦੱਸਿਆ, ਕਹਿੰਦਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਚਰਨ ਪਾਤੇ ਤੇਰੇ। ਮਤਲਬ ਉਹ ਚੀਜ਼ਾਂ ਬਾਈ ਮਹਾਰਾਜ ਫਿਰ ਉਹ ਤਾਂ ਜਾਣੀ ਜਾਣ ਸੀ ਨਾ, ਉਹਨਾਂ ਦੀ ਕੌਤਕ ਸੀ ਉਹਨਾਂ ਦਾ। ਉੱਥੋਂ ਹੁੰਦੇ ਹੋਏ ਨਾਭਾ ਸਾਹਿਬ ਕੰਨੀ ਦੀ।
ਤੇ
ਹਾਂਜੀ।
ਤੇ ਬਾਈ ਆਪਾਂ ਜਿਹੜਾ ਰਹਿੰਦਾ ਇਤਿਹਾਸ ਉਹ ਕੱਲ੍ਹ ਨੂੰ ਸਰਵਣਾਂਗੇ। ਆਪਾਂ ਆਪਾਂ ਮੇਨ ਪੁਆਇੰਟ ਤੇ ਆਈਏ ਅੱਜ ਵੀ ਕੱਲ੍ਹ ਸੀਗਾ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਤੇ ਅੱਜ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ ਅੱਜ ਦੇ ਦਿਨ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਸੰਗਤਾਂ ਨੂੰ ਜਿੰਨੇ ਵੀ ਸੁਣ ਰਹੇ ਹੋ ਬਾਈ, ਪਹਿਲੀ ਗੱਲ ਤੇ ਇਹ ਆ ਵੀ ਆਮ ਗੱਲਾਂ ਨਹੀਂ ਹੈਗੀਆਂ ਹਨਾ, ਸਾਰੇ ਜਾਣਿਆਂ ਨੇ ਪਹਿਲਾਂ ਸ਼ੁਰੂ ਤੋਂ ਲੈ ਕੇ ਵੀਡੀਓ ਦੇਖਣੀ ਵੀ ਇਹ ਬਾਅਦ ਵਿੱਚ, ਤੇ ਜਿੰਨਾ ਇਤਿਹਾਸ ਬਾਬਾ ਜੀਵਨ ਸਿੰਘ ਦਾ ਅੱਜ ਤੁਸੀਂ ਸਰਵਣ ਕੀਤਾ, ਜਿੰਨੇ ਬਾਈ ਦੇਖ ਰਹੇ ਹੋ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਵੀਡੀਓ ਨੂੰ ਤੇ ਸਾਰਾ ਸੁਣਿਓ ਵੀ ਬਾਈ।
ਹੂੰ ਹੂੰ
ਤੇ ਹੁਣ ਆਪਾਂ ਬਾਬਾ
ਬਸ ਇੱਕ ਮਿੰਟ ਦੀ ਗੱਲ ਆ, ਆਪਾਂ ਥੋੜ੍ਹਾ ਜਿਹਾ ਬਸ ਉਹਨੂੰ ਸ਼ੋਰਟ 'ਚ ਉਹ ਕਰ ਦਿੰਦੇ ਹਾਂ, ਕਿਉਂਕਿ ਬਹੁਤ ਕੀਮਤੀ ਗੱਲਾਂ ਨੇ ਬਾਈ, ਸਾਨੂੰ ਪਤਾ ਹੋਣਾ ਚਾਹੀਦਾ। ਇੱਕ ਇਹ ਜਾਤਾਂ ਪਾਤਾਂ 'ਚ ਨਾ ਵੰਡਿਓ, ਜਿਹੜੇ ਸ਼ਹੀਦ ਹੁੰਦੇ ਨੇ ਨਾ, ਇਹ ਕਿਸੇ ਜਾਤ ਪਾਤ ਤੋਂ ਬਾਹਰ ਨੇ ਯਾਰ, ਠੀਕ ਆ ਨਾ। ਉਹਨਾਂ ਦਾ ਸਾਨੂੰ ਸਾਡੇ ਉਹ ਐਡੇ ਵੱਡੇ ਸੂਰਵੀਰ ਹੋਏ ਨੇ ਸਾਡੀ ਕੌਮ ਦੇ, ਸਾਨੂੰ ਸਾਰਿਆਂ ਬਾਰੇ ਪੜ੍ਹਨਾ ਚਾਹੀਦਾ, ਸਾਨੂੰ ਨੌਲੇਜ ਹੋਣੀ ਚਾਹੀਦੀ ਹੈ, ਠੀਕ ਹੈ ਨਾ। ਇਹ ਨਹੀਂ ਵੀ ਇਕੱਲੇ ਮਜ਼੍ਹਬੀ ਸਿੰਘਾਂ ਦੀ, ਨਹੀਂ ਨਹੀਂ ਬਾਈ, ਇਹ ਗੱਲਾਂ ਬਾਹਰ ਸੀ, ਉਹ ਤਾਂ ਸਾਰੇ ਕਾਸੇ ਤੋਂ ਉੱਪਰ ਸੀ। ਚਲੋ ਹੁਣ ਆਪਾਂ ਮੁੱਦੇ 'ਤੇ ਆਈਏ। ਫਿਰ ਬਾਈ ਉੱਥੋਂ ਚੇਂਜ ਕਰਕੇ ਮਹਾਰਾਜ ਸੀਸ ਲੈ ਗਏ ਉਹ। ਉੱਥੇ ਜਾ ਕੇ ਜਦੋਂ ਪਹਿਲਾਂ ਕੀਰਤਪੁਰ ਸਾਹਿਬ ਲੈ ਕੇ ਗਏ, ਕਿਉਂਕਿ ਇਹ ਤੋਂ ਪਹਿਲਾਂ ਗੁਰੂ ਸਾਹਿਬਾਂ ਦੇ ਉੱਥੇ ਉਹ ਕਰਿਆ ਸੀਗਾ। ਫਿਰ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ, ਕਹਿੰਦੇ ਵੀ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਦਾ ਸੰਸਕਾਰ ਅਨੰਦਪੁਰ ਸਾਹਿਬ ਕਰਨਾ। ਫਿਰ ਉੱਥੋਂ ਅਨੰਦਪੁਰ ਸਾਹਿਬ ਗਏ, ਮਾਤਾ ਗੁਜਰੀ ਨਾਲ ਸੀਗੇ, ਉੱਥੇ ਸੰਸਕਾਰ ਹੋਇਆ, ਠੀਕ ਆ ਨਾ। ਉਸ ਟਾਈਮ ਫਿਰ ਮਹਾਰਾਜ ਨੇ ਛਾਤੀ ਨਾਲ ਲਾਇਆ ਬਾਬਾ ਜੀਵਨ ਸਿੰਘ ਨੂੰ। ਜਦ ਜਨਮ ਹੋਇਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਾਂ ਰੱਖਿਆ ਭਾਈ ਜੈਤਾ ਜੀ। ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਬਾਜਾਂ ਵਾਲੇ ਸੱਚੇ ਪਾਤਸ਼ਾਹ ਨੇ, ਠੀਕ ਆ ਨਾ, ਉਸ ਟਾਈਮ ਨਾਂ ਰੱਖਿਆ ਸੀ ਬਾਬਾ ਜੀਵਨ ਸਿੰਘ। ਚਾਰ ਸਾਹਿਬਜ਼ਾਦਿਆਂ ਦੇ ਨਾਲ ਅੰਮ੍ਰਿਤ ਛਕਾਇਆ ਸੀ ਮਹਾਰਾਜ ਨੇ ਬਾਬਾ ਜੀਵਨ ਸਿੰਘ ਨੂੰ। ਪੰਜਵਾਂ ਪੁੱਤਰ ਕਿਹਾ ਸੀ ਵੀ ਸਾਡਾ ਪੰਜਵਾਂ ਪੁੱਤ ਆ, ਇੰਨਾ ਪਿਆਰ ਕਰਦੇ ਸੀ ਬਾਈ ਚਾਰ ਸਾਹਿਬਜ਼ਾਦਿਆਂ ਦੇ ਨਾਲ। ਫਿਰ ਉਹਨਾਂ ਨੇ ਵੀ ਭਰਾ ਬਣਨ ਦਾ ਫਰਜ਼ ਨਿਭਾਇਆ, ਉਹ ਅੱਗੇ ਦੱਸਦਾ ਵੀ ਕਿਵੇਂ ਨਿਭਾਇਆ ਬਾਬਾ ਜੀਵਨ ਸਿੰਘ ਨੇ। ਇਹ ਤੋਂ ਬਾਅਦ ਚਲੋ ਦੋ ਤੀਜਾ ਨਾਮ ਮਹਾਰਾਜ ਨੇ ਹਿੱਕ ਨਾਲ ਲਾ ਕੇ ਕਿਹਾ ਸੀ ਰੰਗਰੇਟਾ ਗੁਰੂ ਕਾ ਬੇਟਾ। ਮਹਾਰਾਜ ਨੇ ਉਦੋਂ ਫਿਰ ਛਾਤੀ ਨਾਲ ਲਾਇਆ। ਨੰਬਰ ਦੋ ਤੇ ਹੁਣ ਬਾਈ ਚਲੋ ਫਿਰ ਸਾਰਾ ਕੁਛ ਹੁੰਦਾ ਹੈ। ਜਿੰਨੀਆਂ ਚੌਦਾਂ ਜੰਗਾਂ ਲੜੀਆਂ ਗੁਰੂ ਤੇ ਗੁਰੂ ਕਲਗੀਧਰ ਪਾਤਸ਼ਾਹ ਨੇ, ਸਾਰੀਆਂ ਜੰਗਾਂ ਦੇ ਵਿੱਚ ਨਾਲ ਸੀ ਬਾਬਾ ਜੀਵਨ ਸਿੰਘ ਨਾਲ। ਸੈਨਾਪਤੀ ਹੁੰਦੇ ਸੀ ਕਲਗੀਧਰ ਪਾਤਸ਼ਾਹ ਦੇ, ਇੰਨੇ ਪਿਆਰੇ ਸਿੱਖ ਸੀ। ਆਪਾਂ ਅੱਜ ਵੀ ਜਾਓ ਬਾਈ ਕਿਲ੍ਹਾ ਆਨੰਦਗੜ੍ਹ, ਆਨੰਦਗੜ੍ਹ ਆ ਨਾ ਜਿਹੜਾ ਆਨੰਦਪੁਰ ਸਾਹਿਬ, ਉਹਦੇ ਮਗਰਲੀ ਸਾਈਡ ਪੌੜੀਆਂ ਉਤਰ ਕੇ ਹਜੇ ਵੀ ਘਰ ਆ ਜਿਹੜਾ ਬਾਬਾ ਜੀਵਨ ਸਿੰਘ ਨੂੰ ਮਹਾਰਾਜ ਨੇ ਬਣਵਾ ਕੇ ਦਿੱਤਾ ਸੀ ਆਪ। ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੇ ਆਪ ਉਹਨਾਂ ਨੂੰ ਘਰ ਬਣਵਾ ਕੇ ਦਿੱਤਾ, ਅੱਜ ਵੀ ਹੈਗਾ ਉਹ, ਦਰਸ਼ਨ ਕਰ ਸਕਦੇ ਆਪਾਂ, ਠੀਕ ਹੈ ਨਾ। ਫਿਰ ਇਹ ਤੋਂ ਬਾਅਦ ਹੁਣ ਉੱਥੇ ਚਲੋ ਸਾਰਾ ਕੁਛ ਸਾਰਾ ਜੀਵਨ ਨਾਲ ਰਹੇ। ਹੁਣ ਆਪਾਂ ਐਂਡ 'ਤੇ ਚੱਲਦੇ ਹਾਂ ਵੀ ਜਿਹੜਾ ਬਾਬਾ ਜੀ ਨੇ ਕਿਹਾ ਸੀ ਵੀ ਦਿਨ ਚੱਲ ਰਿਹਾ ਦਿਹਾੜਿਆਂ ਦੇ, ਹੁਣ ਉੱਥੇ ਚੱਲਦੇ ਹਾਂ ਆਪਾਂ। ਜਦੋਂ ਕਿਲ੍ਹਾ ਛੱਡਿਆ, ਅੱਜ ਵੀ ਭਾਈ ਜੈਤਾ ਜੀ ਨਾਲ ਨੇ ਬਾਜਾਂ ਵਾਲੇ ਦੇ। ਸਰਸਾ ਨਦੀ 'ਤੇ ਗਏ ਬਾਈ, ਵਿਛੋੜਾ ਪੈਂਦਾ ਨਾ ਉੱਥੇ, ਚਲੋ ਨਾਲ ਸਰਸਾ ਨਦੀ ਪਾਰ ਕਰ ਗਏ ਬਾਬਾ ਜੀਵਨ ਸਿੰਘ, ਠੀਕ ਆ ਨਾ। ਹੁਣ ਉੱਥੇ ਇੱਕ ਗੱਲ ਹੁਣ ਤੁਸੀਂ ਦੇਖੋ ਜਿਹੜੀ ਆਪਾਂ ਪਹਿਲਾਂ ਬੇਨਤੀ ਕੀਤੀ ਸੀ ਭਰਾ ਦਾ ਫਰਜ਼ ਨਿਭਾਉਣ ਵਾਲੀ। ਹੁਣ ਜਦੋਂ ਮਹਾਰਾਜ ਨੇ ਨਾਲ ਅੰਮ੍ਰਿਤ ਛਕਾਇਆ ਸੀ, ਕਹਿੰਦੇ ਸਾਡਾ ਪੁੱਤਰ ਹੈ ਵੀ, ਮਹਾਰਾਜ ਨੇ ਹੁਣ ਮਾਣ ਹੀ ਹੁੰਦਾ ਨਾ ਬਾਈ, ਮੰਨ ਲਓ ਵੀ ਸਾਹਿਬਜ਼ਾਦਿਆਂ ਦੇ ਨਾਲ ਬਾਟੇ 'ਚ ਅੰਮ੍ਰਿਤ ਛਕਿਆ ਹੈ ਨਾ, ਹੈ ਤਾਂ ਬਾਟਾ ਇੱਕੋ ਸੀ ਪਰ ਇੱਕ ਮਾਣ ਬਖਸ਼ਿਆ ਮਹਾਰਾਜ ਨੇ, ਕੋਈ ਮਤਲਬ ਚਲੋ ਵਡਿਆਈ ਹੁੰਦੀ ਹੈ ਨਾ। ਅੱਜ ਹੁਣ ਕੀ ਹੋਇਆ ਬਾਈ, ਜਦੋਂ ਉੱਥੇ ਕਿਉਂਕਿ ਮੁਗਲਾਂ ਨੇ ਪਿੱਛੇ ਦੀ ਹਮਲਾ ਕੀਤਾ, ਆਹ ਜਿਹੜੀ ਹੁਣ ਇੱਕੀ ਤਰੀਕ ਲੰਘੀ ਆ, ਉਹਦੇ ਮਹਾਰਾਜ ਨੇ ਕਿਲ੍ਹਾ ਛੱਡਿਆ ਸੀਗਾ। ਇਹ ਤੋਂ ਬਾਅਦ ਪਰਿਵਾਰ ਵਿਛੋੜਾ ਪੈਂਦਾ ਹੈ ਨਾ।
ਬਾਈ ਨੂੰ ਵਿਛੋੜਾ ਤੇ ਅੱਜ ਹੈਗੀ ਤੇਈ।
ਅੱਜ ਦੇ ਦਿਨ ਮਤਲਬ ਇਹ ਜਿਹੜਾ ਅੱਜ ਦਾ ਦਿਨ ਸੀ, ਅੱਜ ਹੀ ਬਾਈ ਗੁਰੂ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੋਈ ਅੱਜ ਦੇ ਦਿਨ, ਠੀਕ ਆ ਨਾ। ਉਹ ਵੀ ਤੁਹਾਨੂੰ ਦੱਸਦਾ ਵੀ ਕਿਵੇਂ ਹੋਈ। ਹੁਣ ਦੇਖੋ ਵੀ ਜਿਹੜਾ ਕੱਲ੍ਹ ਦੀ ਦਿਨ ਲੰਘਿਆ ਗਾ, ਉੱਥੇ ਬਾਈ ਘੇਰਾ ਪਿਆ, ਠੀਕ ਆ ਨਾ। ਹੁਣ ਜਦੋਂ ਇੱਕ ਥਾਂ ਕਹਿੰਦੇ ਬਾਬਾ ਅਜੀਤ ਸਿੰਘ ਇਕੱਲੇ ਰਹਿ ਗਏ, ਬਾਬਾ ਅਜੀਤ ਸਿੰਘ ਇਕੱਲੇ ਰਹਿ ਗਏ, ਉਹਨਾਂ ਨੂੰ ਬਹੁਤ ਐ ਮਤਲਬ ਫੌਜ ਨੇ ਘੇਰ ਲਿਆ। ਫਿਰ ਕਹਿੰਦੇ ਵੀ ਇੱਕ ਘੋੜਾ ਆਉਂਦਾ ਸੀ ਸੂਕ ਦਾ ਬਈ, ਅੱਗ ਦੀ ਨਾਲ ਵਾਂਗੂ, ਉਹ ਕੌਣ ਸੀ? ਬਾਬਾ ਜੀਵਨ ਸਿੰਘ ਸੀਗੇ। ਆ ਕੇ ਨਾ ਸਭ ਦੇ ਲਾਹੂ ਲਾਹ ਤੇ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਵੀਰ ਜੀ ਤੁਸੀਂ ਚਲੋ, ਅਸੀਂ ਇਹਨਾਂ ਨੂੰ ਸਾਂਭਦੇ ਹਾਂ। ਇੱਥੇ ਬਾਈ ਭਾਈ ਦਾ ਫਰਜ਼ ਨਿਭਾਇਆ ਸੀਗਾ। ਦੇਖੋ ਹੁਣ ਤੁਸੀਂ, ਠੀਕ ਆ ਨਾ, ਆਪਦੀ ਜਿੰਦ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ, ਕਹਿੰਦੇ ਵੀ ਤੁਸੀਂ ਜਾਓ, ਠੀਕ ਆ ਨਾ, ਗੁਰੂ ਸਾਹਿਬ ਨਾਲ ਰਲ ਗਏ। ਫਿਰ ਉਹਨਾਂ ਨੂੰ ਲਾਹੂ ਲਾਹ ਕੇ ਸਾਰਿਆਂ ਦੇ, ਇੰਨੀ ਸ਼ਾਸਤਰ ਵਿੱਦਿਆ ਸੀ, ਲਗਾਤਾਰ ਚਾਰ ਘੰਟੇ ਚਾਰ ਘੰਟੇ ਯੁੱਧ ਕੀਤਾ, ਫਿਰ ਅੱਗੇ ਜਾ ਕੇ ਮਹਾਰਾਜ ਨਾਲ ਰਲੇ। ਫਿਰ ਬਾਈ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਮਤਲਬ ਲੜਦੇ ਗਏ ਲੜਦੇ ਗਏ, ਸ਼ਹੀਦ ਨਹੀਂ ਸੀ ਹੋਏ। ਐਂਡ ਨੂੰ ਉਹਨਾਂ ਦੇ ਗੋਲੀ ਵੱਜੀ ਛਾਤੀ ਦੇ ਵਿੱਚ, ਛਾਤੀ ਦੇ ਵਿੱਚ ਗੋਲੀ ਲੱਗਣ ਨਾਲ ਉਹਨਾਂ ਦੀ ਸ਼ਹੀਦੀ ਹੋਈ ਆ। ਇਹ ਸੀ ਬਾਬਾ ਜੀਵਨ ਸਿੰਘ ਦਾ। ਉੱਥੇ ਫਿਰ ਜਿਹੜਾ ਅੱਜ ਆਪਾਂ ਮਤਲਬ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਮਹਾਰਾਜ, ਉਹਨਾਂ ਦੀ ਸ਼ਹੀਦੀ ਹੁੰਦੀ ਆ। ਹੋਰ ਬਹੁਤ ਪਿਆਰ ਵਾਲੇ ਸਿੰਘ ਹਨਾ, ਮਤਲਬ ਚਾਲੀ ਸਿੰਘ ਸੀਗੇ ਚਮਕੌਰ ਦੀ ਗੜ੍ਹੀ। ਇਹ ਮਤਲਬ ਯਾਰ ਸਾਨੂੰ ਮਾਣ ਹੋਣਾ ਚਾਹੀਦਾ ਵੀ ਸਾਡੇ ਏਡੇ ਏਡੇ ਯੋਧੇ ਸੀ ਬਾਈ, ਠੀਕ ਆ ਨਾ, ਜਿਨ੍ਹਾਂ ਨੇ ਸੱਚ ਲਈ ਖੜ੍ਹ ਗਏ। ਅਤੇ ਅਸੀਂ ਯਾਰ ਇੰਨਾ ਕੁ ਕਰ ਲਓ ਬਸ ਬਾਈ ਬਣ ਕੇ, ਹੱਥ ਜੋੜ ਕੇ ਬੇਨਤੀ ਆ, ਕੋਈ ਖੁਸ਼ੀ ਦਾ ਪ੍ਰੋਗਰਾਮ ਨਾ ਕਰੋ, ਠੀਕ ਆ ਨਾ। ਜਿੰਨਾ ਹੁੰਦਾ ਹੈ ਨਾ ਉਹਨਾਂ ਦੇ ਅਫਸੋਸ 'ਚ ਰਹੋ, ਮਤਲਬ ਕੋਈ ਖੁਸ਼ੀ ਜੀ ਨਾ ਬਾਹਲੀ ਮਨਾਓ, ਚੌੜ ਨਾ ਕਰੋ, ਹੁੱਲੜਬਾਜੀ ਕਿਸੇ ਪ੍ਰਕਾਰ ਦੀ ਵੀ ਹੈ ਨਾ। ਅਤੇ ਪਹਿਲਾਂ ਵੀ ਬੇਨਤੀ ਕੀਤੀ ਸੀ ਆਪਾਂ ਆਹ ਟਰੈਕਟਰਾਂ 'ਤੇ ਗੀਤ ਗੂਤ ਲਾਉਣੇ, ਕੋਈ ਬਾਹਲਾ ਲੰਗਰ ਲੂੰਗਰ ਜੇ ਬਾਹਲਾ ਮਤਲਬ ਜਿਹੜਾ ਕੋਈ ਪਕਵਾਨ ਬਣਾਉਣੇ ਮਿੱਠੇ, ਉਹ ਚੀਜ਼ ਨੂੰ ਅਸੀਂ ਵਧੀਆ ਨਹੀਂ ਮੰਨਦੇ। ਹਾਂ, ਇਹਦੇ 'ਚ ਬਾਈ ਤੁਸੀਂ ਦੇਖੋ, ਇਹਦੇ ਨਾਲ ਤਾਂ ਖੁਸ਼ੀ ਤਾਂ ਲੈ ਲੈਣਾ ਸੀ ਹੁੱਲੜਬਾਜੀ ਕਰਕੇ, ਕਿਸੇ ਗਰੀਬ ਨੂੰ ਮਤਲਬ ਜਿਹੜਾ ਕੋਈ ਲੋੜਵੰਦ ਆ ਉਹਨਾਂ ਦੀ ਸੇਵਾ ਸੂਵਾ ਕਰਕੇ ਦੇਖਿਓ ਤੁਸੀਂ, ਸਕੂਨ ਦੇਖਿਓ ਮਿਲਦਾ। ਹੋ ਸਕਦਾ ਵੀ ਸਾਨੂੰ ਸਾਹਿਬਜ਼ਾਦਿਆਂ ਦੀ ਖੁਸ਼ੀ ਉਹਦੇ 'ਚ ਮਿਲ ਜੇ। ਫਤਿਹਗੜ੍ਹ ਸਾਹਿਬ ਅਸੀਂ ਮਤਲਬ ਟਰਾਲੀਆਂ ਭਰ ਕੇ ਜਾਈਏ, ਹੋ ਸਕਦਾ ਉੱਥੇ ਗਲਤੀਆਂ ਕਰ ਲਈਏ, ਉਹਨਾਂ ਦੀ ਕਰੋਪੀ ਹੋ ਜੇ। ਪਰ ਮੈਨੂੰ ਐਂ ਲੱਗਦਾ ਵੀ ਜੇ ਆਪਾਂ ਪਿੰਡ ਪੁੰਡ 'ਚ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦਈਏ ਜਾਂ ਕੋਈ, ਮੈਨੂੰ ਐਂ ਲੱਗਦਾ ਆਪਣਾ ਲੰਗਰ ਵੀ ਪ੍ਰਵਾਨ ਹੋ ਜੂ। ਹੋ ਸਕਦਾ, ਪੱਕਾ ਨਹੀਂ ਕਹਿੰਦੇ ਵੀ ਇਹ ਨਹੀਂ ਪਤਾ ਵੀ ਸਾਹਿਬਜ਼ਾਦੇ ਆਪਣੇ ਤਾਂ ਇੰਨੇ ਕੁ ਪ੍ਰਸੰਨ ਹੋ ਜਾਣ ਵੀ ਇਹਨੇ ਕਿਸੇ ਲੋੜਵੰਦ ਦੀ ਸੇਵਾ ਕੀਤੀ ਹੈ। ਇਹ ਹੁਣ ਆਪਣਾ ਅੱਜ ਦਾ ਮੁੱਦਾ ਸੀਗਾ ਅਤੇ ਹੁਣ ਬਾਈ ਜੀ ਦੱਸਣਗੇ ਅੱਗੇ ਵੀ ਕੀ ਹੈ।
ਤੇ ਵੀਰੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਨੀ ਆ ਤੇ ਕੱਲ ਨੂੰ ਬਾਕੀ ਰਹਿੰਦੀਆਂ ਵਿਚਾਰਾਂ ਕੱਲ ਨੂੰ ਕਰਾਂਗੇ। ਜਿਹੜਾ ਕੱਲ ਨੂੰ ਇਤਿਹਾਸ ਆ ਨਵਾਂ, ਉਹ ਕੱਲ ਨੂੰ ਦੱਸਾਂਗੇ। ਤੇ ਸਾਰੇ ਵੀਰਾਂ ਵੱਲੋਂ ਅੱਜ ਇੱਥੇ ਹੀ ਫਤਿਹ ਬੁਲਾਉਂਦੇ ਹਾਂ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।